ਬਾਦਰੀ ਦਾ ਬੱਚ- ਬੱਚਾ ਮਰ ਗਿਆ, ਉਹ ਹਿੱਕ ਨਾਲ ਲਾਈ ਫਿਰਦੇ ਸੀ ਮਰੇ ਹੋਏ ਨੂੰ, ਵੀ ਇਹ ਤਾਂ ਪ- ਪਸ਼ੂ ਨਾਲੋਂ ਹੀ ਭੈੜੀ ਹੈ ਤਾਂ ਫਿਰ।
ਹੂੰ
ਹੁਣ ਕਹਿੰਦੇ ਵੀ ਜੇ ਕੋਈ ਕਹੇ, ਮਾਂ ਸੱਸ ਨੂੰ ਰੋਕਦਾ ਹੁੰਦਾ ਵੀ ਭਾਈ ਗਲਤ ਜਾਣਾ ਥਾਂ ਜਾਣਾ ਨਹੀਂ।
ਬਿਲਕੁਲ ਬਿਲਕੁਲ। ਹੂੰ
ਕਿਸੇ ਨੂੰ ਗੋਤੀ ਬਣਾ ਲਿਆ, ਕਿਸੇ ਨੂੰ ਮਾਸੀ ਦਾ ਪੁੱਤ ਬਣਾ ਲਿਆ, ਕਿਸੇ ਨੂੰ ਭੂਆ ਦਾ ਪੁੱਤ ਬਣਾ ਲਿਆ। ਅੱਜ ਕੱਲ੍ਹ ਕੌਣ ਆ ਕਿਸੇ ਦਾ ਕੋਈ? ਪਰ ਕਹਿੰਦੇ ਇਨਸਾਨ ਵਹੀ ਆ ਜੋ ਕਿਸੇ ਕੰਮ ਆ ਸਕੇ, ਖੁਦ ਬੜ ਕੇ ਕਿਸੇ ਜ਼ਿੰਦਗੀ ਬਚਾ ਸਕੇ। ਮੇਰੇ ਘਰ ਵਾਲੀ ਦੀ ਉਹਦੀ ਵੀ ਦਵਾਈ ਬੂਟੀ ਚੱਲਦੀ ਹੈ, ਉਹਦੀ ਵੀ ਦਿੰਦਾ ਥੋੜ੍ਹੇ ਪੈਸੇ ਇਕੱਠੇ ਕਰਕੇ। ਤੇ ਜਿੱਥੇ ਮੈਂ ਜਾਂਦਾ, ਮੈਨੂੰ ਵੀਡੀਓ ਵੀਡੀਓ ਦੇਖਣਾ, ਫਿਰ ਮੇਰਾ ਸੀਨਾ ਕਤਲ ਹੋ ਜਾਂਦਾ, ਫਿਰ ਮੈਂ ਅੱਗਾ ਪਿੱਛਾ ਦੇਖਦਾ ਨਹੀਂ। ਮੈਂ ਮਾਨਸਾ ਭਾਲਣ ਵਗ ਗਿਆ ਜੀ, ਛੋਟੇ ਮਾਨਸਾ ਇੱਧਰ ਮੋੜਾ ਕੰਨੀ ਉਧਰ ਭੌਂਕ ਕੇ ਤੁਰਿਆ।
ਹਾਂਜੀ।
ਫਿਰ ਫਿਰ ਇੱਕ ਦਿਨ ਵੀਡੀਓ ਫਿਰ ਦੇਖ ਲਿਆ। ਮੈਂ ਜਦੋਂ ਵੀਡੀਓ ਦੇਖੀ ਵੀ ਛੋਟੀ ਮਾਨਸਾ ਕਿੱਥੇ ਹੋਈ, ਉੱਥੋਂ ਮੈਨੂੰ ਪਤਾ ਲੱਗ ਗਿਆ ਵੀ ਛੋਟੀ ਮਾਨਸਾ ਭਾਈ ਵੱਡੀ ਮਾਨਸਾ ਤੋਂ ਜਾ ਕੇ ਨਾ ਇੱਧਰ ਨੂੰ ਲਿੰਕ ਰੋਡ ਜਾ ਮੁੜਦਾ।
ਹਾਂਜੀ।
ਫਿਰ ਮੈਂ ਉੱਥੇ ਪਹੁੰਚ ਗਿਆ।
ਠੀਕ ਹੈ ਜੀ।
ਉੱਥੇ ਜਾ ਕੇ ਮੈਂ ਤਾਂ ਘਰ ਬਾਰ ਦੇ ਟੋਭੇ ਚ ਰਹਿੰਦੇ ਨੇ ਵਿਚਾਰੇ, ਚੁੱਲ੍ਹਾ ਪਾਇਆ ਵਾ, ਕੋਈ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਲੈਣ ਨਹੀਂ ਦੇ, ਕੋਈ ਸਹੂਲਤ ਕੋਈ ਹੈ ਨਹੀਂ।
ਹਾਂਜੀ।
ਐਡਾ ਵੱਡਾ ਪਿੰਡ ਵਸਦਾ ਜਿਹੜਾ।
ਅੱਛਾ ਜੀ। ਕਹਿੰਦੇ ਮੀਂਹ ਨੇਰੀ ਝੱਖੜ ਤਾਂ ਆਮ ਜਿਹੀਆਂ ਗੱਲਾਂ, ਕਹਿੰਦੇ ਮੀਂਹ ਨੇਰੀ ਝੱਖੜ ਤਾਂ ਆਮ ਜਿਹੀਆਂ ਗੱਲਾਂ, ਪਰ ਕਦੇ ਕਦੇ ਉੱਠਦੇ ਤੂਫਾਨ ਹੁੰਦੇ ਨੇ। ਮਸ਼ਹੂਰ ਤਾਂ ਹੋਣਾ ਯਾਰੋ ਆਮ ਜਿਹੀਆਂ ਗੱਲਾਂ, ਪਰ ਬਿਰਲੇ ਹੀ ਜੱਗ ਤੇ ਮਹਾਨ ਹੁੰਦੇ ਨੇ, ਬਿਰਲੇ ਹੀ ਜੱਗ ਤੇ ਮਹਾਨ ਹੁੰਦੇ ਨੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH। ਜਿਵੇਂ ਤੁਹਾਨੂੰ ਪਤਾ ਦੋਸਤੋ, ਮੈਂ ਤੁਹਾਡੇ ਲਈ ਪਹਿਲਾਂ ਵੱਖਰੇ ਵੱਖਰੇ ਕਲਾਕਾਰ ਤੇ ਆਰਟਿਸਟ ਲੈ ਕੇ ਆਉਂਦਾ ਸੀ ਨਾ, ਇਸੇ ਤਰ੍ਹਾਂ ਸਾਡਾ ਇੱਕ ਜਿਹੜੇ ਸਾਡੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਚੰਗੇ ਲੋਕ ਜਿਹੜੇ ਮਹਾਨ ਸੋਚ ਨੂੰ ਲੈ ਕੇ ਪੈਦਾ ਹੁੰਦੇ ਆ, ਕਿਉਂਕਿ ਮਹਾਨ ਇਨਸਾਨ ਨਹੀਂ, ਮਹਾਨ ਹਮੇਸ਼ਾ ਸੋਚ ਹੁੰਦੀ ਹੈ ਨਾ, ਚੰਗੀ ਸੋਚ ਦੇ ਜਿਹੜੇ ਮਾਲਕ ਨੇ, ਉਹਨਾਂ ਵਿੱਚੋਂ ਅੱਜ ਇੱਕ ਮੇਰੇ ਨਾਲ ਪਰਸਨ ਮੌਜੂਦ ਨੇ, ਬਾਪੂ ਪਾਰਸ ਤਪਾ ਮੰਡੀ ਤੋਂ। ਬਾਪੂ ਜੀ ਸਤਿ ਸ੍ਰੀ ਅਕਾਲ।
ਪਾਰਸ ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਠਾਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਬਾਪੂ ਆਮ ਚਰਚੇ ਤੁਹਾਡੇ ਸੁਣਦੇ ਆ, ਮੰਨ ਲਓ ਕਾਫੀ ਚੈਨਲਾਂ ਦੇ ਉੱਪਰ ਵੀ ਅਸੀਂ ਦੇਖੀਆਂ ਤੁਹਾਡੀ ਵੀਡੀਓ ਜਿਹੜੀਆਂ ਹੈਗੀਆਂ ਨੇ, ਪਰ ਅਸੀਂ ਲੋਕਾਂ ਦੇ ਵਿੱਚ ਵੀ ਤਪਾ ਮੰਡੀ ਦੇ ਵਿੱਚ ਕਾਫੀ ਜਿਹੜਾ ਰੁਝਾਨ ਇਸ ਤਰ੍ਹਾਂ ਦਾ ਗੱਲਾਂ ਬਾਤਾਂ ਦਾ ਪੈਦਾ ਹੋ ਜਾਂਦਾ।
ਹਾਂਜੀ, ਠੀਕ ਹੈ ਜੀ।
ਕਦੇ ਕਦੇ ਕਹਿੰਦੇ ਬਾਪੂ ਜਿਹੜਾ ਪਾਰਸ ਆ, ਕਹਿੰਦੇ ਵੀ ਉਹ ਸੇਵਾ ਦੇ ਵਿੱਚ ਬੜਾ ਜਿਹੜਾ ਧਿਆਨ ਰੱਖਦੇ ਨੇ।
ਹਾਂਜੀ ਹਾਂਜੀ।
ਉਹ ਕਿਸ ਤਰ੍ਹਾਂ ਜਿਹੜਾ ਸਾਡੇ ਜਿਵੇਂ ਦਰਸ਼ਕ ਸਾਡੇ ਜੁੜੇ ਜੁੜੇ ਨੇ ਸਾਡੇ ਨਾਲ, ਤਾਂ ਉਹ ਜਾਣਨਾ ਚਾਹੁੰਦੇ ਨੇ, ਮੰਨ ਲਓ ਇਹ ਜਿਹੜੀ ਸੇਵਾ ਤੁਸੀਂ ਕਿਸ ਤਰ੍ਹਾਂ ਕਰਦੇ ਆ?
ਸਭ ਤੋਂ ਪਹਿਲੇ ਬੇਨਤੀ, ਮੇਰੀ ਜਨਮ ਭੂਮੀ ਜੀ ਰੱਲੇ ਦੀ, ਰੱਲੇ ਜੋਗੇ ਦੀ, ਤੇ ਕਰਮ ਭੂਮੀ ਤਪਾ ਮੰਡੀ।
ਠੀਕ ਹੈ ਜੀ।
ਇੱਥੇ ਮੇਰੇ ਕੋਲ ਚਾਰ ਰੁਪਏ ਮਹੀਨੇ ਦਾ ਮਕਾਨ ਸੀਗਾ ਤਪੇ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਰਕਸ਼ਾ ਚਲਾਇਆ, ਦੋ ਸਵਾਰੀਆਂ ਦੇ ਸੱਠ ਪੈਸੇ, ਬਾਈਪਾਸ ਤੋਂ ਲੈ ਕੇ ਮੰਡੀ ਛੱਡਣਾ।
ਠੀਕ ਹੈ ਜੀ।
ਰੰਗ ਰੰਗ ਪੇਂਟਰ, ਰੰਗ ਮਿਸਤਰੀ ਦਾ ਕੰਮ ਕਰਦਾ ਸੀ। ਤੇ ਰੇੜਾ ਚਲਾਇਆ ਜੀ ਕੋਟਲ ਕੋਤੇ ਢੂਹ ਤੇ ਬੁਰੀ ਚੱਕੀਆਂ ਨੂੰ।
ਠੀਕ ਹੈ ਜੀ।
ਤੇ ਗ- ਮੈਂ ਗ੍ਰੰਥੀ ਹੋਣ ਦੇ ਨਾਤੇ ਉਹ 'ਚ ਲਿਖਿਆ ਵੀ ਗੁਰਸਿੱਖ ਦਾ ਕੰਮ ਹੈ ਵੀ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਦੀਨ ਦੁਖੀ ਦੀ ਸੇਵਾ ਕਰਨੀ।
ਬਿਲਕੁਲ।
ਕਹਿੰਦੇ ਦਇਆ ਬਿਨਾਂ ਸਿੱਧ ਕਸਾਈ। ਫਿਰ ਸਿੱਧ ਕਾਹਦਾ ਕਸਾਈ ਹੋ ਤਾਂ ਦਇਆ ਤਾਂ ਉਹਨਾਂ ਦੇ ਰਹੇ ਨਹੀਂ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿੱਥੋਂ ਮੇਰਾ ਕੰਮ ਸਟਾਰਟ ਹੁੰਦਾ ਗਾ, ਉਹ ਮੇਰਾ ਸਟਾਰਟ ਇੱਥੋਂ ਹੁੰਦਾ ਜੀ। ਮੈਂ ਕਰਦਾ ਸੀ ਪਾਠਾਂ ਦਾ ਕੰਮ।
ਠੀਕ ਹੈ ਜੀ।
ਇੱਕ ਮੈਂ ਖੋਖਰ ਕਲਾਂ ਤੋਂ ਇੱਕ ਅਖਬਾਰ ਦੇ ਵਿੱਚ ਦੇਖ ਲਿਆ ਵੀ ਆਹ ਜ਼ਿਮੀਂਦਾਰ ਦੇ ਨਾ ਕੈਂਸਰ ਹੈ।
ਠੀਕ ਹੈ ਜੀ।
ਉਹ ਕੈਂਸਰ ਦਾ ਤੇ ਮੈਂ ਫੋਟੋ ਦੇਖ ਕੇ ਉੱਥੇ ਪਹੁੰਚ ਗਿਆ ਖੋਖਰ ਕਲਾਂ, ਮਾਨਸਾ ਮੰਡੀ ਦੇ ਕੋਲੇ ਹੈ।
ਹਾਂਜੀ।
ਐਡਾ ਕੁ ਜਵਾਕ ਹੈ।
ਹਾਂਜੀ।
ਤੇ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਸੀ ਉਹਦੇ ਕੋਲੇ।
ਠੀਕ ਹੈ ਜੀ।
ਉਹਦੀ ਮੈਂ ਪੈਸੇ ਵੀ ਦੇ ਕੇ ਆਇਆ, ਲੀੜੇ ਕੱਪੜਾ ਵੀ ਦੇ ਕੇ ਆਇਆ ਤੇ ਮਠਿਆਈ ਦਾ ਡੱਬਾ ਵੀ ਦੇ ਕੇ ਆਏਗਾ। ਉੱਥੋਂ ਮੈਨੂੰ ਲ- ਲਗਨ ਲੱਗ ਗਈ।
ਠੀਕ ਹੈ ਜੀ। ਅੱਛਾ ਜੀ।
ਉਦੋਂ ਪਹਿਲਾਂ ਮੈਂ ਸੋਚਿਆ ਵੀ ਥੋੜ੍ਹੇ ਜਿਹੇ ਆਪਾਂ ਪੈਸੇ ਵੱਧ ਦੇ ਦਈਏ।
ਹਾਂਜੀ।
ਵੀ ਮਿੱਤਰ ਪਿਆਰਿਆਂ ਨੂੰ ਕਹਿੰਦੇ ਵੀ ਦੋ ਦੋ ਰੁਪਏ ਤੁਸੀਂ ਵੀ ਦੇ ਦਿਓ।
ਹਾਂਜੀ ਹਾਂਜੀ।
ਇੱਥੇ ਇੱਕ ਜਿਵੇਂ ਨਾ ਤਾਂ ਮੈਂ ਲੈਂਦਾ ਲਿਖਿਆ।
ਹਾਂਜੀ ਹਾਂਜੀ।
ਉਹ ਬਜਾਜ ਹੈ, ਕੱਪੜੇ ਬਜਾਜ ਵਾਲਾ।
ਠੀਕ ਠੀਕ ਹੈ ਜੀ।
ਉਹਨੇ ਫੋਟੋ ਦਿਖਾਤੀ।
ਅੱਛਾ ਜੀ।
ਕਹਿੰਦਾ ਕੀ ਕਰਾਂ? ਮੈਂ ਕਿਹਾ ਜੋ ਸਰਦਾ। ਕਹਿੰਦਾ ਮੇਰੇ 'ਚ ਸਰਦਾ ਹੀ ਨਹੀਂ ਹੈ।
ਅੱਛਾ।
ਉੱਥੇ ਮੈਂ ਸਰ ਉੱਥੇ ਸਰਦਾ ਨਹੀਂ ਲਿਖਤੇ ਆਪਦੇ ਕਾਪੀ ਤੇ।
ਅੱਛਾ।
ਰੇੜਾ ਚਲਾਉਂਦੇ ਸੀ ਬੰਦੇ।
ਹਾਂਜੀ।
ਉਹਨਾਂ ਨੇ ਵੀਹ ਵੀਹ ਰੁਪਏ ਮੈਨੂੰ ਦਿੱਤੇ ਵੀ ਨਾ।
ਹਾਂਜੀ।
ਤੇ ਉਸ ਕੁਝ ਕਿਸੇ ਨੇ ਦਸ ਦਿੱਤੇ,
ਹਾਂਜੀ।
ਕਿਸੇ ਨੇ ਪੰਜ ਦਿੱਤੇ। ਉਹ ਮੈਂ ਸਾਰੇ ਪੈਸੇ ਇਕੱਠੇ ਕਰਕੇ ਉਹ ਮੈਂ ਖੋਖਰ ਕਲਾਂ ਦੇ ਕੇ ਆਏਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਲਗਨ ਹੀ ਲੱਗ ਗਈ ਇਸ ਗੱਲ ਦੀ।
ਠੀਕ ਹੈ ਜੀ।
ਜਿੱਥੇ ਮੈਂ ਫੋਟੋ ਦੇਖਦਾ ਬੰਦੇ ਦੀ ਵੀ ਇੱਥੇ ਖਰਾ ਬੰਦਾ ਕੋਈ ਮਰੀਜ਼ ਹੈ, ਤੇ ਅਹ, ਬਰਨਾਲੇ ਸੀਗੇ, ਉਹਦੇ ਵਿਚਾਰੇ ਦੇ ਬੁੜੇ ਨੂੰ ਅਧਰੰਗ ਸੀ, ਬੁੱਢੀ ਦਾ ਚੂਲਾ ਟੁੱਟਿਆ ਪਿਆ ਸੀ, ਉਹਨਾਂ ਨੂੰ ਦੋ ਵਾਰੀ ਪੈਸੇ ਦੇ ਕੇ ਆਇਆ ਜੀ।
ਹਾਂਜੀ ਹਾਂਜੀ।
ਮੇਰਾ ਅਖਬਾਰਾਂ ਸੁਰਖੀਆਂ ਆਉਂਦੀਆਂ ਨੇ, ਪਾਰਸ ਗਿਆਨੀ ਤੱਪਾ।
ਬਿਲਕੁਲ। ਠੀਕ ਹੈ ਜੀ।
ਤੇ ਫਿਰ ਇੱਕ ਇੱਧਰ ਕੋਰੜ ਛਾਪਾ ਜੀ, ਉੱਥੇ ਰਮ ਰਮਦਾਸੇ ਦੀ ਕੁੜੀ ਦੀ ਰੀੜ੍ਹ ਦੀ ਹੱਡੀ ਖਰਾਬ ਸੀ, ਉਹ ਵੀ ਮੈਂ ਅਖਬਾਰ ਪੜ੍ਹ ਲਿਆ।
ਹਾਂਜੀ।
ਉਹਦੇ ਮੈਂ ਉੱਥੇ ਜਾ ਕੇ ਨਾ ਤਾਂ ਪੈਸੇ ਦੇ ਕੇ ਆਇਆ ਜੀ ਜਿੰਨੇ ਕੁ ਮੇਰੇ ਕੋਲ ਹੁੰਦੇ ਨੇ, ਤੇ ਬਾਕੀ ਲੀੜੇ ਕੱਪੜਾ ਦੇ ਕੇ ਜਿੰਨੇ ਕਿ ਮੇਰੇ ਸ- ਕਲੱਬ ਨਹੀਂ, ਮੇਰਾ ਕੋਈ ਕਲੱਬ ਨਹੀਂ, ਮੇਰਾ ਕੋਈ ਸਬੱਬ ਨਹੀਂ। ਇਹ ਵੀ ਗੱਲ ਨਾਲ ਹੈ ਵੀ ਕਲੱਬਾਂ ਚਲੋ ਪੈਸੇ ਇਕੱਠੇ ਕਰ ਤੋਰੀ ਫੁਲਕਾ ਉਹਦਾ ਬਣਾ ਮੈਂ ਕਰ ਦਿੰਦਾ, ਮੈਂ ਤਾਂ ਆਪਣੀ ਕਮਾਈ ਚੋਂ ਦਿੰਦਾ ਜੀ, ਜਿਹਨੂੰ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਰਨਾਲੇ ਤੋਂ ਆ ਜਾਓ ਤੁਸੀਂ ਇੱਧਰ ਆ ਜਾਓ, ਕੋਰੜ ਛਾਪੇ ਜਾਏ। ਹੁਣ ਤੁਸੀਂ ਆ ਜਾਓ ਆਪਣੇ ਇੱਧਰ ਤੱਪੇ ਕਿ ਨਹੀਂ ਆ ਜਾਓ।
ਹਾਂਜੀ।
ਅਹ ਢਿੱਲਵੀਂ ਸੀਗੇ ਜੀ, ਇੱਕ ਬੰਦੇ ਦਾ ਕੈਂਸਰ ਆ, ਉਹਨੂੰ ਰੁਪਈਏ ਦੇ ਕੇ ਆਏ। ਫਿਰ ਗਾਹਾਂ ਗੋਹਾ ਜਾਓ, ਗੋ ਵੀ ਦਿੱਤੇ ਨੇ। ਫਿਰ ਮੈਂ ਡਿਊਟੀ ਕਰਦਾ ਸੀਗਾ ਸੁਖਪੁਰੇ ਮੋੜੀ ਪਾ- ਪਾ- ਪਾਠੀ ਸਿੰਘ ਦੇ ਗੁਰਦੁਆਰੇ 'ਚ।
ਹਾਂਜੀ।
ਉੱਥੇ ਇੱਕ ਮਰੀਜ਼ ਦਾ ਐਕਸੀਡੈਂਟ ਹੋਇਆ ਸੀ, ਉਹਨੂੰ ਰੁਪਈਏ ਦੇ ਕੇ ਆਇਆ ਜੀ।
ਠੀਕ ਹੈ ਜੀ।
ਤੇ ਜਾਣੀ ਮੈਨੂੰ ਜਿੱਥੇ ਪਤਾ ਲੱਗਦਾ ਹੈ ਉੱਥੇ ਮੈਂ ਬੜੇ ਆਰਾਮ ਨਾਲ ਪਹੁੰਚ ਜਾਂਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਅ, ਇੱਕ ਮੈਨੂੰ ਐਂ ਪਤਾ ਲੱਗਿਆ ਵੀ ਮਾਨਸਾ ਦੇ ਵਿੱਚ ਨਾ ਟੋਭੇ 'ਤੇ ਰਹਿੰਦੇ ਇੱਕ ਬੁੜੀ।
ਅੱਛਾ ਜੀ।
ਪਚਾ ਅੱਸੀ ਸਾਲ ਦੀ ਇੱਕ ਬਜ਼ੁਰਗ ਹੈ, ਤੇ ਟੋਭੇ 'ਤੇ ਰਹਿੰਦੇ ਨੇ, ਉਹਦੇ ਕੋਲ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਬਿਜਲੀ ਨਹੀਂ, ਕੋਈ ਲਾਈਟ ਨਹੀਂ, ਕੁਛ ਨਹੀਂ ਹੈ ਉਹਦੇ ਕੋਲ।
ਹਾਂਜੀ। ਠੀਕ ਹੈ ਜੀ।
ਮਾਨਸਾ ਮੈਂ ਮਾਨਸਾ ਭਾਲਣ ਵਗ ਗਿਆ ਜੀ, ਛੋਟੇ ਮਾਨਸਾ ਇੱਧਰ ਮੋੜਾ ਕੰਨੀ ਉਧਰ ਭੌਂਕ ਕੇ ਤੁਰਿਆ।
ਹਾਂਜੀ।
ਫਿਰ ਫਿਰ ਇੱਕ ਦਿਨ ਵੀਡੀਓ ਫਿਰ ਦੇਖ ਲਿਆ। ਮੈਂ ਜਦੋਂ ਵੀਡੀਓ ਦੇਖੀ ਵੀ ਛੋਟੀ ਮਾਨਸਾ ਕਿੱਥੇ ਹੋਈ, ਉੱਥੋਂ ਮੈਨੂੰ ਪਤਾ ਲੱਗ ਗਿਆ ਵੀ ਛੋਟੀ ਮਾਨਸਾ ਭਾਈ ਵੱਡੀ ਮਾਨਸਾ ਤੋਂ ਜਾ ਕੇ ਨਾ ਇੱਧਰ ਨੂੰ ਲਿੰਕ ਰੋਡ ਜਾ ਮੁੜਦਾ।
ਹਾਂਜੀ।
ਫਿਰ ਮੈਂ ਉੱਥੇ ਪਹੁੰਚ ਗਿਆ।
ਠੀਕ ਹੈ ਜੀ।
ਉੱਥੇ ਜਾ ਕੇ ਮੈਂ ਤਾਂ ਘਰ ਬਾਰ ਦੇ ਟੋਭੇ ਤੇ ਰਹਿੰਦੇ ਨੇ ਵਿਚਾਰੇ।
ਹਾਂਜੀ।
ਚੁੱਲ੍ਹਾ ਪਾਇਆ ਵਾ ਤੇ ਕੋਈ ਦੀਵਾ ਨਹੀਂ, ਕੋਈ ਬੱਤੀ ਨਹੀਂ, ਕੋਈ ਲਾਈਟ ਨਹੀਂ, ਕੋਈ ਸਹੂਲਤ ਕੋਈ ਹੈ ਨਹੀਂ। ਐਡਾ ਵੱਡਾ ਪਿੰਡ ਵਸਦਾ ਜਿਹੜਾ, ਇਹ ਬਜ਼ੁਰਗਾਂ ਦੀ ਸੇਵਾ ਕਰੋ।
ਅੱਛਾ ਜੀ। ਬਿਲਕੁਲ ਬਿਲਕੁਲ।
ਉਹ ਕਹਿੰਦੇ ਇਨਸਾਨ ਵਹੀ ਹੈ ਜੋ ਕਿਸੇ ਕੰਮ ਆ ਸਕੇ, ਖੁਦ ਮਿਟ ਕੇ ਕਿਸੇ ਕੀ ਜ਼ਿੰਦਗੀ ਬਚਾ ਸਕੇ। ਕੱਲ੍ਹ ਨੂੰ ਫੇਰ ਉੱਥੇ ਜਾਣਾ ਮੈਂ ਛੋਟੀ ਮਾਨਸਾ, ਨਾਲੇ ਰੁਪਈਏ ਦੇ ਕੇ ਆਊਂ, ਨਾਲੇ ਲੀੜੇ ਕੱਪੜੇ ਦੇ ਕੇ ਆਊਂ ਉਹਨੂੰ। ਕੱਲ੍ਹ ਨੂੰ ਮੇਰੀ ਤਿਆਰੀ ਹੈ।
ਠੀਕ ਹੈ। ਠੀਕ ਹੈ, ਪੱਕਾ।
ਅੱਛਾ, ਤੇ ਉਦੋਂ ਬਾਅਦ ਫਿਰ ਮੈਂ ਪਹਿਲਾਂ ਗਿਆ ਜੀ ਹੁਣ ਇੱਥੇ ਅਹ, ਹਿੰਮਤਪੁਰੇ।
ਅੱਛਾ ਜੀ।
ਉਹ ਬੁੜੀ ਦਾ ਦ- ਪੋਤਾ ਬਿਮਾਰ ਸੀ, ਉਹਨੂੰ ਰੁਪਈਏ ਦੇ ਕੇ ਆਇਆ, ਨਾਲ ਲੀੜੇ ਦੇ ਕੇ ਆਇਆ। ਮੈਂ ਨਹੀਂ ਦਿੱਤਾ, ਬਾਬਾ ਨਾਨਕ ਦੇ ਰਿਹਾ ਹੈ। ਤੇ ਇੱਥੇ ਤੇ ਆਹ ਰੋਡੇ ਕੀ ਬਾਤ ਹੈ, ਰੋਡੇ ਲੰਡੇ, ਉੱਥੇ ਵੀ ਬੀਬੀ ਦੇ ਕਿਤੇ ਸਿਰ 'ਚ ਰਸੌਲੀਆਂ ਨੇ, ਪੇਟ 'ਚ ਰਸੌਲੀਆਂ ਨੇ ਤੇ ਬੱਚਾਦਾਨੀ 'ਚ ਰਸੌਲੀਆਂ ਨੇ।
ਹੂੰ
ਉਹ ਵੀ ਮੇਰਾ ਸੀਨਾ ਕਤਲ ਹੋ ਗਿਆ।
ਹਾਂਜੀ।
ਉੱਥੇ ਵੀ ਲੀੜਾ ਕੱਪੜਾ ਦੇ ਕੇ ਆਏ ਮਾਮਾ ਧੀਆਂ ਨੂੰ, ਮਕਾਨ ਉਹਨਾਂ ਕੋਲ ਕਿਰਾਏ ਤੇ ਆ। ਇਹ ਜਿਹੇ ਮੈਂ ਮਰੀਜ਼ਾਂ ਨੂੰ ਦੇਖ ਨਹੀਂ ਸਕਦਾ, ਮੇਰੇ ਅੱਖਾਂ ਰੱਬ ਨੇ ਦੇਖਣ ਲਾਈਆਂ ਨਹੀਂ। ਤੇ ਆਪਣਾ ਇੱਥੇ ਆ ਗਿਆ ਤੇ ਆਪਣਾ ਕੀ ਕਹਿੰਦੇ ਰਿਸ਼ਤੇ ਸਾਰੇ ਘੁੰਮਣ ਦੇ ਕਰੋਨਾ ਪੈਸੇ ਮੈਂ ਲੈਂਦਾ ਨਹੀਂ, ਦਲਾਲਗੀ ਨਹੀਂ ਕਰਦਾ।
ਠੀਕ ਹੈ ਜੀ।
ਹੁਣ ਮੇਰਾ ਕੰਮ ਹੈ ਪਾਠਾਂ ਦਾ ਕੰਮ ਤਾਂ ਕਿਤੇ ਆਉਂਦਾ ਸੀ, ਕਿਤੇ ਆਉਂਦਾ ਨਹੀਂ ਸੀ।
ਠੀਕ ਹੈ ਜੀ।
ਆਹ ਹੁਣ ਮੈਂ ਘਰ ਜਗਾੜੂ ਰੇਹੜੀ ਚਲਾਉਣਾ ਗਾ।
ਠੀਕ ਹੈ ਜੀ।
ਅਸੀਂ ਵੀਹ ਸਾਲ ਦੇ ਅੱਡੇ, ਚਾਰ ਕੁੜੀਆਂ ਮਗਰ ਮੁੰਡਾ ਹੋਇਆ।
ਠੀਕ ਹੈ।
ਪਹਿਲਾਂ ਅਧਰੰਗ ਸੀ ਮੇਰੇ ਘਰ ਵਾਲੀ ਨੂੰ, ਉਹਦੇ ਬਾਅਦ ਚੂਲਾ ਟੁੱਟ ਗਿਆ, ਬਰਨਾਲੇ ਦਾਖਲ ਰੱਖੀ, ਪੈਸੇ ਲੈ ਗਏ, ਨੰਗ ਮਲੰਗ ਹੋ ਗਏ।
ਠੀਕ ਹੈ ਜੀ। ਠੀਕ ਹੈ।
ਮੇਰਾ ਮੁੰਡੇ ਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਮਾਂ ਤੈਨੂੰ ਕੀ ਹੋਇਆ ਵੇ।
ਅੱਛਾ।
ਤੈਨੂੰ ਕਿਉਂ ਪੁੱਛੂਗੀ?
ਬਿਲਕੁਲ, ਕਿਉਂਕਿ ਨੂੰਹ ਹੀ ਮੁੰਡੇ ਦੇ ਮਗਰ ਹੀ ਉਹ ਵੀ।
ਉਹ ਮਗਰ ਹੈ, ਉਹ ਮੁੰਡੇ ਦੇ ਮਗਰ ਹੈ, ਉਹ ਮੁੰਡੇ ਦੇ ਮਗਰ, ਇਹਦੇ ਮਗਰ ਹੈ।
ਹਾਂ ਬਿਲਕੁਲ।
ਜਿਹੜੇ ਮੇਰੇ ਪੋਤੀਆਂ ਉਹਨਾਂ ਨਾਲ ਪਿਆਰ ਕਰਦਾ, ਕਹਿੰਦੇ ਮੂਲ ਨਾਲ ਵਿਆਜ ਪਿਆਰਾ।
ਹੂੰ ਹੂੰ ਠੀਕ ਹੈ। ਬਿਲਕੁਲ ਬਿਲਕੁਲ।
ਤੇ ਫਿਰ ਉਹਦੇ ਲੀੜੇ ਕੱਪੜੇ ਵੀ ਲੈ ਕੇ ਦੇਣਾ ਬਾਜ਼ਾਰ ਚੋਂ, ਖਾਣ ਪੀਣ ਨੂੰ ਜਿਹੜੀ ਚੀਜ਼ ਮੰਗਦੇ ਉਹੀ ਲਿਆ ਕੇ ਦਿੰਦਾ ਜੀ।
ਠੀਕ ਹੈ ਜੀ।
ਤੇ ਜਿਹੜੀ ਗੱਲ ਇਹ ਆ, ਮੈਨੂੰ ਗੱਲ ਦੱਸਣੀ ਪਊਗੀ ਹੁਣ ਇਹਦੇ ਵਿੱਚ,
ਤੁਸੀਂ ਖੁੱਲ੍ਹ ਕੇ ਦੱਸੋ ਜਿਹੜੀ ਤੁਹਾਡੇ ਦਿਲ 'ਚ।
ਮੈਂ ਖੁੱਲ੍ਹ ਕੇ ਦੱਸੂ।
ਹਾਂਜੀ ਹਾਂਜੀ।
ਉਹਨੂੰ ਕਹੇ, ਉਹਨੂੰ ਸ਼ੂਗਰ ਸੀਗਾ ਜੀ ਮੇਰੀ ਪੋਤੀ ਵੱਡੀ ਨੂੰ, ਛੋਟੀ ਨੂੰ।
ਠੀਕ ਹੈ ਜੀ।
ਉਹ ਸੀ ਪਾਲੀ ਸੀ ਐਡੀ ਇੱਕ, ਸਾਡੇ ਚੁੱਲ੍ਹੇ ਤੇ ਰਹੀ ਹੈ, ਐਡੇ ਲਾਡਾਂ ਨਾਲ ਪਾਲੀ ਹੈ।
ਠੀਕ ਹੈ ਜੀ।
ਤੁਹਾਨੂੰ ਜੇ ਫੋਟੋ ਦਿਖਾ ਤੁਸੀਂ ਕਹੋਗੇ ਇਹ ਆਹ ਸੀ। ਤੇ ਉਹਨੂੰ ਕਹੇ ਖੰਡ ਦੀ ਚਾਹ ਪੀਂਦੀ ਮੇਰੀ ਮੇਰੀ ਨੂੰਹ ਸਪਾਲਾਂ ਦੀ ਹੈ, ਖੰਡ ਦੀ ਚਾਹ ਪੀਂਦੀ ਵੀ ਖੰਡ ਤਾਂ ਉਹੀ ਮਾੜੀ ਹੈ ਸ਼ੂਗਰ ਵਾਲੇ ਨੂੰ।
ਠੀਕ ਹੈ ਜੀ। ਹਾਂ ਬਿਲਕੁਲ ਬਿਲਕੁਲ।
ਚਲੋ ਇਹ ਵੀ ਗੱਲ ਛੱਡੋ, ਕਹਿੰਦੇ ਵੀ ਆਪੇ ਦਵਾਈ ਲਿਆ ਜਾ ਕੇ, ਉਹਨੂੰ ਦਵਾਈ ਆਪ ਦਿਓ।
ਹੂੰ ਹੂੰ
ਉਹ ਸਾਰੀਆਂ ਦਵਾਈਆਂ ਲੈ ਕੇ ਆਪ ਖਾਣ ਲੱਗ ਗਈ। ਅੱਛਾ, ਉਹ ਤੋਂ ਬਾਅਦ ਅਸੀਂ ਫੁੱਲ ਪਾ, ਮੇਰੀ ਪੋਤੀ ਮਰ ਗਈ ਜੀ, ਉਹ ਤੋਂ ਬਾਅਦ ਫੁੱਲ ਪਾਉਣ ਜਾਂਦੇ ਹਾਂ ਤੇ ਉੱਥੇ ਜਾਂਦੀ ਪੈਰਾਂ 'ਤੇ ਆਹ ਝਾਂਜਰਾਂ ਪਾ ਕੇ।
ਅੱਛਾ।
ਉੱਥੇ ਵਿਆਹ ਤਾਂ ਹੈ ਨਹੀਂ ਸੀ, ਉੱਥੇ ਮੇਕਅਪ ਕਰਕੇ ਜਾਂਦੀ ਹੈ।
ਬਿਲਕੁਲ ਬਿਲਕੁਲ।
ਇੱਕ ਨਾਲ ਲੈ ਗਿਆ ਉਹਦੇ ਭਾਣਜੇ ਨੂੰ, ਉਹ ਮੂਵੀ ਬਣਾਉਂਦੇ ਫਿਰ ਉੱਥੇ ਵਿਆਹ 'ਚ ਸੀ ਅਸੀਂ।
ਠੀਕ ਹੈ।
ਤੇ ਮੈਂ ਤਾਂ ਮੇਰੇ ਤਾਂ ਸੀਨਾ ਕਤਲ ਹੋ ਗਿਆ ਹੈ
ਬਿਲਕੁਲ, ਬਹੁਤ ਗਲਤ ਗੱਲ ਆ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਈ ਤੇਰੀ ਬਾਦਰੀ ਦਾ ਬੱਚਾ ਮਰ ਗਿਆ, ਉਹ ਹਿੱਕ ਨਾਲ ਲਾਈ ਫਿਰਦੀ ਸੀ ਮਰੇ ਹੋਏ ਨੂੰ, ਵੀ ਇਹਦਾ ਪਸ਼ੂ ਨਾਲ ਹੀ ਭੈੜੀ ਹੈ।
ਹੂੰ
ਤਾਂ ਫਿਰ ਹੁਣ ਕਹਿੰਦੇ ਨੇ ਜੇ ਕੋਈ ਮਾਂ ਸੱਸ ਨੂੰ ਰੋਕਦਾ ਹੁੰਦਾ ਵੀ ਭਾਈ ਗਲਤ ਜਾਣਾ ਥਾਂ ਜਾਣਾ ਨਹੀਂ, ਕਿਸੇ ਨੂੰ ਗੋਤੀ ਬਣਾ ਲਿਆ, ਕਿਸੇ ਨੂੰ ਮਾਸੀ ਦਾ ਪੁੱਤ ਬਣਾ ਲਿਆ, ਕਿਸੇ ਨੂੰ ਭੂਆ ਦਾ ਪੁੱਤ ਬਣਾ ਲਿਆ।
ਬਿਲਕੁਲ ਬਿਲਕੁਲ। ਹੂੰ
ਅੱਜ ਕੱਲ੍ਹ ਕੌਣ ਆ ਕਿਸੇ ਦਾ ਕੋਈ?
ਬਿਲਕੁਲ ਬਿਲਕੁਲ ਬਿਲਕੁਲ।
ਉਹ ਸਾਡੇ ਟਾਈਮ ਲੰਘ ਗਏ, ਅਸੀਂ ਜਦੋਂ ਕੁੜੀਆਂ ਤੇ ਮੁੰਡੇ ਰਾਤ ਨੂੰ ਇਕੱਠੇ ਖੇਡਦੇ ਹੁੰਦੇ ਸੀ। ਉੱਨੀ ਸੌ ਛਿਆਲੀ ਪੰਤਾਲੀ 'ਚ ਮੈਂ ਪੜ੍ਹਦਾ ਹੁੰਦਾ ਸੀਗਾ, ਮੇਰੀ ਛਿਆਸੀ ਕੁ ਸਾਲ ਦੀ ਉਮਰ ਹੈ।
ਠੀਕ ਹੈ ਜੀ।
ਸਾਡਾ ਮੀਂਹ ਮਾ ਦੇਖਿਆ। ਮੈਂ ਇੱਕ ਗੱਲ ਦਾਅਵੇ ਨਾ ਕਹੂੰ ਵੀ ਡਾਕੂ ਵੀ ਚੰਗੇ ਸੀਗੇ, ਚੋਰ ਵੀ ਚੰਗੇ ਸੀ। ਉਹ ਡਾਕੂ ਕਦੋਂ ਚੰਗੇ ਸੀ? ਉਹ ਟੂਮਾ ਲਾ ਲੈ ਤੁਰ ਕੇ ਜਾਂਦੇ ਸੀ ਲੋਕ। ਫਿਰ ਉਹਨੂੰ ਐਂ ਪੁੱਛਦੇ ਵੀ ਕਿਹੜੇ ਪਿੰਡ ਦੀ ਕੁੜੀ ਹੈ? ਫਲਾਨੇ ਦਾ ਟੂਮਾ ਮੋੜੋ, ਇਹਦੇ ਆਪਣੇ ਪਿੰਡ ਦੀ ਕੁੜੀ ਹੈ।
ਬਿਲਕੁਲ।
ਜਿਹੜੇ ਚੋਰ ਚੋਰੀ ਕਰਕੇ ਬੋਰੀ ਬਿਸਤਰਾ ਬੰਨ੍ਹ ਲਿਆ, ਉਹ ਖੰਡ ਦੇ ਭੁਲੇਖੇ ਨੂਣ ਪਾ ਲਿਆ ਵੀ ਸਮਾਨ ਉੱਥੇ ਧਰ ਦੀ, ਇਸ ਕਰਦਾ ਵੀ ਨੂਣ ਖਾਧਾ ਗਾ। ਇੰਨੇ ਭਲੇ ਟਾਈਮ ਮੇਰੇ ਦੇਖੇ ਬਿਨ।
ਹਾਂ। ਬਿਲਕੁਲ।
ਅਜੇ ਜੇ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਪਹਿਲਾਂ ਸਕੂਲ 'ਚ ਪੜ੍ਹੇ, ਉਦੋਂ ਸਾਡਾ ਤੱਪੜ ਅੱਡ ਹੁੰਦੇ ਸੀ, ਪਾਣੀ ਪੀਣ ਨਾਲੀ ਸਾਡੀ ਅੱਡ ਹੁੰਦੀ ਸੀ, ਤੇ ਗੁਰਦੁਆਰੇ ਅਸੀਂ ਮੱਥਾ ਟੇਕਣ ਜਾਂਦੇ, ਚਾਂਦੀ ਦੇ ਰੁਪਏ ਹੁੰਦੇ ਸੀਗੇ।
ਹੂੰ ਠੀਕ ਹੈ ਜੀ।
ਸਾਡਾ ਇੱਕ ਡੋਕਲ ਕੱਚ ਵਾਲਾ ਖੜਾ ਹੁੰਦਾ ਸੀ ਪੌੜੀਆਂ 'ਚ, ਪਿੱਛੇ ਚੌਂਤਰਾ, ਉੱਤੇ ਪਿੱਛੇ ਦਰਬਾਰ ਸਾਹਿਬ ਹੈ। ਕਹਿੰਦੇ ਧਰ ਦੇ ਰੁਪਈਆ ਇੱਥੇ, ਉਹਦੇ ਰੇਤਾ ਮਾਰ ਕੇ ਸਾਡੀ ਛਿੱਤਰ ਨਾਲ ਭਿੱਟ ਲਾਉਣੀ ਹੈ। ਸਾਡੀ ਭਿੱਟ ਲਾਉਂਦੇ ਲੋਕ, ਇਹ ਇਹ ਪਿੱਟੇ ਗਏ, ਇਹ ਇੱਥੇ ਮਜਬੀ ਮਜਬੀ ਦਾ ਰੁਪਈਆ ਲੱਗਿਆ।
ਅੱਛਾ।
ਪਰ ਮੈਂ ਇੱਕ ਦਾਅਵੇ ਨਾਲ ਗੱਲ ਕਰ ਰਿਹਾ ਵੀ ਸਾਡੀ ਮਜਬੀ ਸਿੱਖਾਂ ਦੀ ਕੁਰਬਾਨੀ ਹੈ। ਜੱਟਾਂ ਦੀ ਦਸ ਪਾਤਸ਼ਾਹ ਵੀ ਇੱਕ ਪਾਤਸ਼ਾਹੀ ਦਿਖਾ ਦਿਓ ਮੈਨੂੰ ਜੱਟਾਂ ਦੀ। ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ ਫੇਰ ਹੀ ਖਵਾਇਆ ਨਾ, ਦਿੱਲੀ ਸੀਸ ਲੈ ਕੇ ਅਨੰਦਪੁਰ ਪਹੁੰਚਿਆ ਉਹ।
ਹਾਂਜੀ।
ਅਸੀਂ ਉਹ ਉਹਦੀ ਔਲਾਦ ਹੈ। ਅਸੀਂ ਇੱਥੇ ਤਪੇ ਪੰਜ ਬੰਦਿਆਂ ਨੂੰ ਮੁੱਲ ਥਾਂ ਖਰੀਦ ਕੇ ਫਿਰ ਫਿਰ ਬਾਬਾ ਜੀਵਨ ਸਿੰਘ ਦੇ ਨਾਂ 'ਤੇ ਗੁਰੂ ਘਰ ਬਣਾਇਆ।
ਠੀਕ ਹੈ ਜੀ।
ਸੋ ਇਸ ਕਰਕੇ ਬੇਨਤੀ ਹੈ ਬਈ ਉਹ ਵੀ ਸਿੱਖ ਖਵਾਉਂਦੇ ਨੇ, ਜਿਹੜੇ ਨਵਾਂ ਕਛਹਿਰਾ ਧਰ ਤੋਂ ਚੱਕ ਲਏ ਤੇ ਪੁਰਾਣਾ ਧਰ ਸਾਡਾ ਪੰਥ ਬਦਨਾਮ ਕਰਤਾ। ਤੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਕਹਿੰਦਾ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਚਿਹਰਾ, ਹੈਨਾ?
ਜੀ। ਬਿਲਕੁਲ ਬਿਲਕੁਲ।
ਤੇ ਫੇਰ ਹੀ ਚਿਹਰਾ ਬਣਾਂਗੇ ਨਾ ਜੇ ਉਹਦੇ ਉਹਦੇ ਉਹਦੀ ਰਹਿਣੀ 'ਚ ਰਹਾਂਗੇ।
ਹਾਂਜੀ ਹਾਂਜੀ।
ਇਹ ਕੜਾ ਕਾਹਦੇ ਵਾਸਤੇ ਪੈ ਜੇ ਚੋਰੀ ਕਰੇਗਾ ਤਾਂ ਆਇਆ ਤੁਹਾਨੂੰ ਸ਼ਰਮ ਦੇਊ, ਇਹ ਨਾ ਕੰਮ ਕਰੋ। ਇਹ ਜਿਹੜਾ ਵੀ ਕੜਾ ਟੰਗ ਲਿਆ ਕਰਨ ਚੋਰ, ਇਹ ਸਾਡਾ ਪੰਥ ਬਦਨਾਮ ਕਿਉਂ ਕਰਦੇ?
ਬਿਲਕੁਲ।
ਗੋਲਕ ਦੇ ਚੋਰ ਕਿਉਂ ਨੇ ਇਹ? ਸਾਡਾ ਪੰਥ ਕਿਉਂ ਬਦਨਾਮ ਕਰਦੇ ਨੇ?
ਹੂੰ।
ਹੈਂ ਜੀ?
ਬਿਲਕੁਲ ਜੀ ਬਿਲਕੁਲ।
ਸੋ ਇਸ ਕਰਕੇ ਬੇਨਤੀ ਹੈ ਤੇ ਜਾਣੀ ਲੰਬ ਸਫ਼ਰ ਤਾਂ ਮੇਰਾ ਲੰਬਾ ਹੈ, ਤੇ ਜਾਣੀ ਮੁੰਡਾ ਨੂੰਹ ਪੁੱਤ ਸਾਡੀ ਸੇਵਾ ਨਹੀਂ ਕਰਦੇ, ਘਰ ਵਾਲੀ ਮੰਜੇ ਪਈ ਹੈ। ਪਰ ਕਹਿੰਦੇ ਇਨਸਾਨ ਉਹੀ ਹੈ ਜੋ ਕਿਸੇ ਕੰਮ ਆ ਸਕੇ, ਖੁਦ ਮੁੜ ਕੇ ਕਿਸੇ ਜ਼ਿੰਦਗੀ ਬਚਾ ਸਕੇ। ਮੇਰੇ ਘਰ ਵਾਲੀ ਦੀ ਉਹਦੀ ਵੀ ਦਵਾਈ ਬੂਟੀ ਚੱਲਦੀ ਹੈ, ਉਹਨੂੰ ਵੀ ਦਿੰਦਾ ਥੋੜ੍ਹੇ ਪੈਸੇ ਇਕੱਠੇ ਕਰਕੇ। ਤੇ ਜਿੱਥੇ ਮੈਂ ਜਾਂਦਾ ਮੈਨੂੰ ਵੀਡੀਓ ਵੀਡੀਓ ਦੇਖ ਲਾ, ਫਿਰ ਮੇਰਾ ਸੀਨਾ ਕਤਲ ਹੋ ਜਾਂਦਾ, ਫਿਰ ਮੈਂ ਅੱਗਾ ਪਿੱਛਾ ਦੇਖਦਾ ਨਹੀਂ। ਕੱਲ੍ਹ ਨੂੰ ਜਾਣਾ ਵੀ ਛੋਟੇ ਮਾਨਸਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਾਣੀ ਗੱਲ ਇਹ ਆ ਵੀ ਹੁਣ ਮੈਂ ਬਾਹਲੇ ਗਿਣ ਤਾਂ ਸਕਦਾ ਨਹੀਂ ਕਿੱਥੇ ਕਿੱਥੇ ਰੁਪਈਏ ਤੇ ਨਾ, ਫਿਰ ਮੈਂ ਇੰਨਾ ਦਿਮਾਗ ਨਹੀਂ ਕੰਮ ਕਰਦਾ।
ਹਾਂਜੀ ਹਾਂਜੀ।
ਹੁਣ ਮੇਰੇ ਦੁੱਖਾਂ ਸੁੱਖਾਂ ਤੇ ਭੰਨੇ ਪਏ ਆ।
ਬਿਲਕੁਲ ਬਿਲਕੁਲ।
ਕਹਿੰਦੇ ਦੋ ਫੂਕ ਸੱਦ ਮਾਰੇ ਵੀ ਦਾਤ ਤੇਰੀ ਦਿੱਤਾ ਹਨ, ਜੋ ਦੁੱਖ ਹੁੰਦਾ ਸਿੱਧਾ ਮਰ ਜਾਂਦੇ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਜਾਣੀ ਆਹ ਕਰਕੇ ਗੱਲ ਹੈ ਜੀ, ਦੁਖੀਆ ਬੰਦਾ ਮੈਂ ਵੀ। ਕਹਿੰਦਾ ਤੰਦਰੁਸਤ ਕੇ ਜਾਣ ਦਾ ਦੁੱਖੜੇ ਨੂੰ ਦੁੱਖ ਪੁੱਛ ਲੈ ਕਿਸੇ ਬਿਮਾਰ ਕੋਲੋਂ। ਅਸੀਂ ਖੁਦ ਬਿਮਾਰ ਆ, ਸਾਨੂੰ ਤਾਂ ਪਤਾ ਹੈਗਾ ਵੀ ਦੁੱਖ ਬਿਮਾਰੀ ਦਾ ਕੀ ਰੋਗ ਹੈ। ਕਹਿੰਦਾ ਬਾਣੀ ਦਾ ਲੇਖ ਹੈ ਇਸ ਤਰ੍ਹਾਂ ਵੀ ਦਿਮਾਗ ਚੋਂ ਗੱਲ ਨਿਕਲ ਜਾਂਦੀ ਕਈ ਵਾਰੀ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਮੈਂ ਤੁਹਾਨੂੰ ਹੋਰ ਸੁਣਾ ਦੇਣਾ, ਚਲੋ ਗੱਲ ਇਹ ਵੀ ਸੁਣਾ ਦੂੰਗਾ।
ਹੂੰ ਹੂੰ।
ਹਾਂ, ਕਹਿੰਦਾ ਹਰ ਜਪਦਿਆਂ ਢਿੱਲ ਨਾ ਕੀਜੀਏ, ਹਰ ਜਪਦਿਆਂ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਸਾਹ ਆਵੇ ਕਿ ਨਾ ਆਵੇ ਰਾਮ। ਉਤਲਾ ਉੱਤੇ ਹੀ ਰਹਿ ਜਾ, ਥੱਲੇ ਥੱਲੇ ਕੀ ਹੋ ਗਿਆ? ਹੋਗਾ ਅਟੈਕ ਹੋ ਗਿਆ।
ਠੀਕ ਹੈ।
ਇੱਕ ਮੈਂ ਆਪਦੀ ਵੀਡੀਓ ਬਣਾਈ, ਵੀਡੀਓ ਇਸ ਤਰ੍ਹਾਂ ਦੀ ਬਣਾਈ, ਵਕਤ ਕੇ ਦਿਨ ਔਰ ਰਾਤ, ਵਕਤ ਕੇ ਕੱਲ ਔਰ ਆਜ, ਵਕਤ ਕੀ ਹਰ ਸ਼ੈ ਗੁਲਾਮ, ਵਕਤ ਕਾ ਹਰ ਸ਼ੈ ਸੇ ਰਾਜ। ਕਹਿੰਦਾ ਆਦਮੀ को चाहिए क्या चाहिए? आदमी को चाहिए वक्त से डर कर रहे, कौन जाने किस घड़ी वक्त का बदले मिजाज।
ਫਿਰ ਇਹ ਵੀ ਬਾਣੀ ਦਾ ਲੇਖ ਹੈ, ਕਹਿੰਦਾ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਨਾ ਵਿਸਾਰ ਖੁਆਰੀ ਕਿਰੀ ਧੁਰਗ ਜੀਵ ਨਹੀਂ ਰਹਿਣਾ।
ਬਿਲਕੁਲ ਬਿਲਕੁਲ।
ਕਹਿੰਦਾ ਹਰ ਜਪਦੇ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਸਾਹ ਆਵੇ ਕਿ ਨਾ ਆਵੇ ਰਾਮ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਕੀ ਪਤਾ ਸਾਹ ਮਤਲਬ ਤੇਰੇ ਥੱਲੇ ਥੱਲੇ ਰਹਿ ਜੇ। ਸੋ ਇਸ ਕਰਕੇ
ਜਿਵੇਂ ਬਾਪੂ ਸਮਾਂ ਬਦਲੀ ਜਾਂਦਾ।
ਇੱਕ ਸਕਿੰਟ, ਇੱਕ ਸਕਿੰਟ, ਮੈਂ ਗੀਤਾ ਵੀ ਪੜ੍ਹੇ, ਉਹ ਇਹ ਲਿਖਿਆ ਵੀ ਕਹਿੰਦਾ ਜਿਹੜਾ ਕੱਲ੍ਹ ਕਰਨਾ ਅੱਜ ਕਰ ਲਾ, ਅੱਜ ਵਾਲਾ ਅੱਬ ਕਰ ਲੈ, ਐਟ ਟਾਈਮ ਹੁਣੇ ਕਰ, ਹੁਣੀ ਕਰ ਲਾ।
ਹੂੰ ਹੂੰ। ਠੀਕ ਹੈ। ਹੂੰ। ਠੀਕ ਹੈ ਜੀ। ਬਿਲਕੁਲ।
ਮੇਰਾ ਬਾਪ ਵੀ ਕਹਿੰਦਾ ਉੱਥੇ ਉਹ ਵੀ ਰੱਬ ਦਾ ਰੂਪ ਸੀਗਾ।
ਹਾਂਜੀ।
ਕਹਿੰਦੇ ਜੇ ਸੱਜੇ ਦਾਨ ਕੋ ਦੀਜੇ ਦੇਰ ਨਾ ਕੀਜੇ, ਸੱਜੇ ਜਾਏ ਫੜਾ ਜੇ ਖੱਬੇ ਜਾਏ ਇਰਾਦਾ ਬਦਲ ਜੂ।
ਠੀਕ ਹੈ। ਨਾ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਤੇ ਮੈਂ ਥੋੜ੍ਹੇ ਜਿਹੇ ਮੈਂ ਪੈਸੇ ਕਮਾ ਲਏ, ਕੁਛ ਮੇਰੇ ਕੋਲ ਪਏ ਨੇ, ਉਹ ਮੈਂ ਕੱਲ੍ਹ ਨੂੰ ਉੱਥੇ ਰੁਪਈਏ ਦੇ ਕੇ ਆਊਂ ਮਾਨਸਾ, ਛੋਟੀ ਮਾਨਸਾ ਜਾ ਕੇ ਜੀ।
ਠੀਕ ਹੈ। ਹੂੰ ਹੂੰ।
ਤੇ ਨਾਲੇ ਭਾਈ ਮੈਂ ਲੀੜਾ ਕੱਪੜੇ ਦੇ ਕੇ ਬੀਬੀ ਨੂੰ ਉਸ ਨੂੰ ਮਾਈ ਨੂੰ ਜਿਹੜੀ ਕੋਡੀ ਕੋਡੀ ਤੁਰਦੀ ਹੈ, ਜਿਹੜੀ ਮੱਛਰ 'ਚ ਰਹਿੰਦੀ ਹੈ, ਉਹਦਾ ਵੀਡੀਓ ਦੇਖ ਲਿਆ।
ਹਾਂ ਹਾਂ।
ਕਹਿੰਦੇ ਜਦੋਂ ਮੱਛਰ ਲੜਦਾ ਉਹਦਾ ਮੂੰਹ ਢੱਕ ਲੈਂਦੇ ਆ, ਜਦੋਂ ਸਾਂਝਾ ਬੰਦੇ ਦਾ ਮੂੰਹ ਨੰਗਾ ਕਰ ਲੈਂਦੇ ਆ।
ਅੱਛਾ।
ਫਿਰ ਇਹੋ ਜਿਹੇ ਲੋਕਾਂ ਨੂੰ ਮੈਂ ਦੁੱਖ ਨਹੀਂ ਦੇ ਸਕਦੀ ਮਹਾਰਾਜ, ਤੇ ਇੰਨੀ ਕੁ ਕਿਰਪਾ ਕਰੋ। ਹੋਰ ਕੋਈ ਨੂੰ ਦੱਸ ਦਿਓ ਜੀ।
ਜਿਵੇਂ ਬਾਪੂ ਹੁਣ ਅੱਜ ਦੀ ਸਦੀ ਦੀ ਗੱਲ ਕਰੀਏ ਆਪਾਂ, ਜਿਹੜੀ ਹੁਣ ਸਦੀ ਚੱਲ ਰਹੀ ਆ, ਇਹਦੇ ਵਿੱਚ ਲੋਕਾਂ ਦਾ ਜਿਹੜਾ ਮਾਇਆ ਦੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਵੱਧ ਗਿਆ।
ਹਾਂਜੀ ਹਾਂਜੀ ਹਾਂ
ਜਿਵੇਂ ਜਿਵੇਂ ਸਮਾਂ ਬੀਤੀ ਜਾਂਦਾ, ਲੋਕ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਸੀ ਵੀ ਮੂਲ ਨਾਲੋਂ ਵਿਆਜ ਪਿਆਰਾ ਹੋ ਗਿਆ।
ਹੂੰ ਹੂੰ
ਪਹਿਲਾਂ ਅਗਲਾ ਕਹਿੰਦਾ ਮੈਂ ਆਪਦੇ ਪੁੱਤ ਲਈ ਬਣਾਦਾ, ਫਿਰ ਅਗਲਾ ਕਹਿੰਦਾ ਮੈਂ ਆਪਦੇ ਪੋਤੇ ਲਈ ਬਣਾਦਾ, ਫਿਰ ਕਹਿੰਦਾ ਮੈਂ ਤਾਂ ਪੜੋਤੇ ਦਾ ਵੀ ਵਿਆਹ ਦੇਖ ਕੇ ਜਾਵਾਂ, ਉਹਦੇ ਲਈ ਬਣਾ ਕੇ ਜਾਵਾਂ।
ਠੀਕ ਹੈ ਜੀ।
ਇੰਨਾ ਲੋਕਾਂ ਨੂੰ ਪੈਸਿਆਂ ਦਾ ਲਾਲਚ ਹੋ ਗਿਆ। ਕਈ ਕਹਿੰਦੇ ਅਸੀਂ ਘਰ ਤੋਂ ਮਹਿਲ ਬਣਾ ਲਈਏ। ਤੁਹਾਡੇ ਦਿਲ 'ਚ ਇਸ ਤਰ੍ਹਾਂ ਕਿਵੇਂ ਭਾਵਨਾਵਾਂ ਛਿੜ ਜਾਂਦੀਆਂ?
ਉਹ ਇਸ ਤਰ੍ਹਾਂ ਦੀ ਗੱਲ,
ਹਾਂਜੀ
ਕਹਿੰਦੇ ਕਰ ਕਰ ਪਾਪ ਦਰਬ ਕੀਆ, ਦਰਬ ਕਹਿੰਦੇ ਨੇ ਮਾਇਆ ਨੂੰ, ਪਾਪ ਕਰ ਕਰਕੇ ਮਾਇਆ ਜੁੜਦੀ ਹੈ।
ਹਾਂਜੀ ਹਾਂਜੀ ਹਾਂਜੀ।
ਖੈਰ ਸਾਰੇ ਲੋਕ ਤਾਂ ਨਹੀਂ ਪਾਪ ਪਾਪ ਨਾ ਕਰਕੇ ਮਾਇਆ ਜੋੜਦੇ।
ਬਿਲਕੁਲ
ਕਰ ਕਰ ਪਾਪ ਦਰਬ ਕੀਆ ਬਰਤਨ ਕੇ ਤਾਈ, ਮਾਟੀ ਸੇ ਮਾਟੀ ਰਹੇ ਨੰਗ ਉੱਠ ਜਾਈ। ਫਿਰ ਕਹਿੰਦਾ ਰਾਤ ਕਾਰਨ ਤੁਹਾਨੂੰ ਸੰਚੀ ਹੈ, ਉਹ ਭਲਕੇ ਚੱਲਣ ਹੋਏ, ਉਹ ਨਾਨਕ ਨਾਲ ਨਾ ਚੱਲੀ ਫਿਰ ਪਛਤਾਵਾ ਹੋਏ। ਉਹ ਕਹਿੰਦਾ ਖਾ ਲੈ ਖਰਚ, ਖਾ ਲੈ ਖਰਚ ਤੇ ਪਰ ਤੂੰ ਦਾਨ ਕਰ ਲਾ, ਦੌਲਤ ਵਿੱਚ ਜ਼ਮੀਨ ਦੇ ਪੜੀ ਰਹਿਣੀ, ਕਿਸੇ ਰੋਜ਼ ਤੂੰ ਚੱਲ ਕੇ ਸੈਰ ਕਰ ਲਾ, ਬੱਗੀ ਵਿੱਚ ਤਬੇਲੜੇ ਖੜੀ ਰਹਿਣੀ, ਕਿਸੇ ਰੋਜ਼ ਤੂੰ ਮਹਿਲ ਮੈਂ ਬਾਸ ਕਰ ਲਾ, ਕੋਠਾ ਕੰਧ ਸਤੀਰ ਨਾ ਕੜੀ ਰਹਿਣੀ, ਇੱਕ ਰੋਜ਼ ਤੂੰ ਭਾਂਡਿਆ ਭੱਜ ਜਾਣਾ ਤੇ ਜਿੰਦ ਨਹੀਂ ਕੀਮਤ ਦੀ ਫੜੀ ਰਹਿਣੀ।
ਬਿਲਕੁਲ। ਵਿੱਚ ਦੋ ਲਾਈਨਾਂ ਨਹੀਂ ਗਈਆਂ ਤੁਸੀਂ, ਬੱਟਾ ਤੱਕੜੀ ਸ਼ੇਰ ਨਾਲ ਧੜੀ ਰਹਿਣੀ, ਕੰਧਾ ਕੋਠੇ ਸਤੀਰ ਨਾਲ ਕੜੀ ਰਹਿਣੀ।
ਹਾਂ ਨਹੀਂ ਉਹ ਮੈਂ ਹੁਣ ਨਹੀਂ ਦੇਖੋ ਜੀ ਮੇਰੀ ਗੱਲ ਸੁਣੋ, ਮੈਂ ਭਲੇ ਬੱਚਾ ਹੈਗਾ ਹਾਲੇ ਮੈਂ, ਹਾਂ ਲਿਖ ਮੇਰੀ ਗੱਲ ਸੁਣੋ, ਮੈਂ ਬੱਚਾ ਹਾਲੇ ਮੈਂ ਭੁੱਲ ਜਾਂਦਾ, ਤੇ ਮੈਂ ਤਾਂ ਉਹ ਤਾਂ ਉਹ ਤਾਂ ਉਮਰ ਤਾਂ ਛਿਆਸੀ ਸਾਲ ਦੀ, ਪਰ ਮੈਂ ਛਿਆਸੀ ਸਾਲ ਤੱਕ ਖਵਾਉਂਦਾ ਨਹੀਂ।
ਹਾਂ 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 ਹਾਂ। ਨਹੀਂ ਨਹੀਂ, ਬਹੁਤ ਸੋਹਣੀ ਚੀਜ਼ ਸੀ ਤੁਹਾਡੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ। ਹੂੰ ਹੂੰ।
ਜੇ ਕਹਿੰਦੇ ਬਾਬਾ ਚਿੱਟੀ ਦਾੜ੍ਹੀ, ਮੈਂ ਕਹਿੰਦਾ ਧੋਏ ਪਈ ਧੁੱਪ ਨਾਲ ਹੋਈ ਹੈ।
ਹਾਏ ਹਾਏ, ਹਲੇ ਤਾਂ ਮੁੰਡੇ ਖੁੰਡੇ ਪਏ ਹੋ ਸੁੱਖ ਨਾਲ ਤੁਸੀਂ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂ।
ਤੇ ਹੋਰ ਦੱਸੋ ਜੀ ਸੇਵਾ ਬੋਲੋ।
ਅੱਛਾ ਬਾਪੂ, ਇੱਕ ਤੁਹਾਡੀ ਮੈਂ ਵੀਡੀਓ ਦੇਖੀ ਸੀ ਪਹਿਲਾਂ, ਜਿਹਦੇ ਵਿੱਚ ਤੁਸੀਂ ਦੱਸਿਆ ਸੀ ਵੀ ਤੁਹਾਨੂੰ ਮੁੰਡੇ ਹਰਕਤਾਂ ਕਰਦੇ ਨੇ, ਉਹ ਕੀ ਗੱਲ ਸੀ ਅਸਲ 'ਚ?
ਹਾਂ ਹਾਂ ਉਹ ਹਾਂ ਉਹ ਜੀ ਇਸ ਤਰ੍ਹਾਂ ਹੈ,
ਹੂੰ
ਅਸੀਂ ਸਕੂਲਾਂ 'ਚ ਪੜ੍ਹਦੇ, ਸਾਨੂੰ ਮਾਸਟਰ ਕਹਿੰਦੇ ਵੱਡਿਆਂ ਦਾ ਸਤਿਕਾਰ ਕਰੋ।
ਹਾਂਜੀ ਹਾਂਜੀ।
ਆਹ ਜਿਹੜੇ ਚਿੱਟਾ ਜਿਹਾ ਖਾਂਦੇ ਤੇ ਲੋਕ ਤਾਂ ਰਾਤ ਨੂੰ ਚੋਰੀਆਂ ਕਰਦੇ ਨੇ, ਗੈਸ ਏਜੰਸੀ ਕੋਲੇ ਬੈਠੇ ਹੁੰਦੇ ਨੇ।
ਠੀਕ ਹੈ ਜੀ।
ਦਿਨੇ ਕੰਮ ਨਹੀਂ ਕਰਦੇ, ਰਾਤ ਨੂੰ ਚੋਰੀ ਕਰਦੇ, ਚਿੱਟਾ ਖਾਂਦੇ ਨੇ।
ਬਿਲਕੁਲ ਬਿਲਕੁਲ।
ਗੈਸ ਏਜੰਸੀ ਕੋਲੇ ਬੈਠੇ ਕੁਛ ਆਇਆ ਇੱਧਰ ਆ ਕੇ ਆਹ ਲੱਡਰ ਜੇ ਬਾਲਮੀਕ ਚੌਂਕ 'ਚ।
ਅੱਛਾ।
ਇਹ ਜਦੋਂ ਮੈਂ ਲੰਘਦਾ ਕੋਈ ਪਰ ਕਰਦਾ, ਕੋਈ ਚੀਂਕਾ ਮਾਰਦਾ, ਕੋਈ ਕੁਛ ਕਰਦਾ, ਜਦੋਂ ਗਾਹਾਂ ਜੇ ਲੰਘ ਜਾਂਦਾ।
ਹੂੰ। ਅੱਛਾ।
ਤੇ ਇੱਕ ਮੀਡੀਆ ਵਾਲੇ ਨੇ ਮੇਰੀ ਉਹ ਉਹ ਬਣਾਈ ਵੀਡੀਓ ਜਾਂ ਕਹਿੰਦਾ ਵੀ ਤੂੰ ਲੋਕਾਂ ਨੂੰ ਗਾਲਾਂ ਕੱਢਦਾ, ਸ਼ਬਦਾਵਲੀ ਕਿਹੜੀ ਬੋਲਦਾ, ਵੀ ਤੁਹਾਡੀ ਕੁੜੀ ਨਾਲ ਵਿਆਹ ਕਰਾਉਣਾ।
ਹਾਂ।
ਮੈਂ ਕਿਹਾ ਮੈਂ ਕਿਤੇ ਮਰ ਕਿਤੇ ਜਾਂਦਾ, ਜਿਹੜੀ ਮੇਰੇ ਮਗਰ ਮੋਟਰਸਾਈਕਲ ਤੇ ਬੈਠੀ ਉਹ ਕਿਸੇ ਧੀ ਨਹੀਂ ਹੈ?
ਹੂੰ। ਹਾਂ।
ਜਿਹੜੇ ਮੇਰਾ ਮਜ਼ਾਕ ਉਡਾਉਂਦੇ, ਮੈਂ ਤਾਂ ਰੋਣ ਜਾਂਦਾ ਉੱਥੇ, ਮੈਨੂੰ ਇਹ ਇਹ ਮੇਰਾ ਮਜ਼ਾਕ ਉਡਾਉਂਦੇ ਨੇ।
ਬਿਲਕੁਲ ਬਿਲਕੁਲ।
ਫਿਰ ਮੈਂ ਸਿਹਰੇ ਬੰਨ੍ਹ ਲੈਂਦਾ, ਸਿਹਰੇ ਬੰਨ੍ਹ ਕੇ ਤੁਹਾਡੀ ਕੁੜੀ ਆ ਹੁਣ ਆ ਗਿਆ ਭਾਈ, ਤੇ ਪੰਜ ਸੌ ਬੰਦਾ ਬਰਾਤ ਦਾ, ਤੇ ਬੰਬੂ ਕਾਟ ਉਹ ਲਾਊ ਜਿਹੜਾ ਪਟਾਕੇ ਜੇ ਮਾਰਦਾ, ਦੂਜਾ ਨਹੀਂ ਮੈਂ ਲੈਣਾ।
ਹਾਂ ਹਾਂ। ਅੱਛਾ। ਠੀਕ ਹੈ। ਠੀਕ ਹੈ।
ਜੇ ਕੁੜੀ ਸੋਹਣੀ ਹੋਈ ਤਾਂ ਲੈ ਜਾਓ, ਜੇ ਕਾਲੀ ਪੀਣੀ ਉੱਥੇ ਹੀ ਛੱਡ ਜਾਓ ਰਾਹ 'ਚ।
ਠੀਕ ਹੈ।
ਠੀਕ ਹੈ।
ਮੈਂ ਸੁਣਿਆ ਤੁਸੀਂ ਸਿਹਰੇ ਵੀ ਲਾਉਂਦੇ ਸੀ ਫਿਰ ਉਦੋਂ, ਹੈਂ?
ਸਿਹਰੇ ਮੈਂ ਉਦੋਂ ਬੰਨ੍ਹਦਾ, ਔਖਾ ਔਖਾ ਹੋਇਆ।
ਅੱਛਾ, ਸਿਹਰੇ ਉਦੋਂ ਬੰਨ੍ਹ ਲੈਂਦੇ ਸੀ ਮੌਕੇ ਤੇ।
ਕਹਿੰਦਾ ਦਿਲਬਰ ਕੀ ਦਿਲਦਾਰ ਹੈ ਤੇ ਦੁਸ਼ਮਣ ਕੀ ਤਲਵਾਰ ਹੈ, ਮੈਦਾਨ ਮੇਂ ਹਮ ਡਟ ਜਾਏ, ਮੁਸ਼ਕਿਲ ਹੈ ਜੇ ਪਿੱਛੇ ਹਟ ਜਾਏ।
ਠੀਕ ਹੈ।
ਅੰਮ੍ਰਿਤਧਾਰੀ ਸਿੰਘ ਹੈ, ਪਿੱਛੇ ਹਟਣ ਵਾਲੀ ਕੌਮ ਨਹੀਂ, ਨਾ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ।
ਬਿਲਕੁਲ ਬਿਲਕੁਲ। ਠੀਕ ਹੈ।
ਹੋਰ ਦੱਸੋ ਸੇਵਾ।
ਤੇ ਬਾਪੂ, ਜਿਵੇਂ ਤੁਹਾਡਾ ਹੁਣ ਬਚਪਨ ਬੀਤਿਆ, ਤੁਹਾਡੀ ਜਵਾਨੀ ਵੀ ਲੰਘੀ, ਅੱਜ ਕਿਹੜੀਆਂ ਗੱਲਾਂ ਨੂੰ ਕੋਸਦੇ ਹੋ ਤੁਸੀਂ ਵੀ ਉਦੋਂ ਵਕਤ ਮੈਂ ਐਂ ਲੰਘਾਉਣਾ ਸੀ, ਵੀ ਕਾਸ਼ ਜੇ ਹੁਣ ਦੁਬਾਰੇ ਮੁੜ ਕੇ ਆ ਜੇ?
ਹਾਂਜੀ। ਕਿਸ ਤਰ੍ਹਾਂ?
ਜਿਵੇਂ ਤੁਹਾਡਾ ਬਚਪਨ ਵੀ ਲੰਘਿਆ, ਜਿਵੇਂ ਕਹਿੰਦਾ ਤਿੰਨ ਪਾਰਟ ਹੁੰਦੇ ਜ਼ਿੰਦਗੀ ਦੇ ਸਾਡੀ ਦੇ, ਬਚਪਨ ਵੀ ਹੋ ਗਿਆ, ਜਵਾਨੀ ਵੀ ਹੋ ਗਈ ਤੇ ਬੁਢਾਪਾ ਹੋ ਗਿਆ ਨਾ, ਉਸ ਤੋਂ ਬਾਅਦ ਫਿਰ ਸੁਰਗ ਦਾ ਰਸਤਾ ਹੋ ਗਿਆ।
ਹਾਂ। ਹਾਂਜੀ ਹਾਂਜੀ ਹਾਂਜੀ।
ਜਿਹੜਾ ਤੁਹਾਡਾ ਬਚਪਨ ਤੇ ਜਵਾਨੀ ਵੀ ਨਿਕਲ ਚੱਲੇ, ਹੁਣ ਤੁਸੀਂ ਬੁਢਾਪੇ 'ਚ ਮੰਨ ਲਓ ਆ ਗਏ, ਹੁਣ ਕਦੇ ਕਦੇ ਕੋਸਦੇ ਹੁੰਦੇ ਹੋ ਵੀ ਉਹ ਮੇਰਾ ਦੁਬਾਰੇ ਮੁੜਿਆ ਵੀ ਤਾਂ ਮੈਂ ਆਹ ਕਰਨਾ ਸੀ, ਅੱਜ ਉਹ ਕਰਨਾ ਸੀ?
ਹਾਂਜੀ। ਨਹੀਂ, ਮੈਂ ਤਾਂ ਬੜਾ ਬੜਾ ਕੁਛ ਸੋਚਦਾ ਹੈ ਨਹੀਂ ਵੀ ਜੋ ਆਏ ਸੋ ਚੱਲ ਸੀ, ਸਭ ਕੋਈ ਵਾਰੀ ਹੈ, ਆਪਣੀ ਆਪਣੀ ਵਾਰੀ ਸਭ ਨੂੰ ਤੁਰ ਜਾਣਾ ਇੱਥੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੇਰੇ ਕੋਲ ਦੀ ਅਰਥੀ ਲੰਘਦੀ ਹੈ, ਮੈਨੂੰ ਆਖਰੀ ਸਲਾਮ ਕਰਕੇ ਖੜਾ ਕਰ, ਹੱਥ ਬੰਨ੍ਹ ਕੇ ਆਖਰੀ ਸਲਾਮ ਕਰਦਾ ਹੈ।
ਹਾਂਜੀ।
ਅੱਜ ਇਹ ਚੱਲੇ, ਅਸੀਂ ਵੀ ਕਿਸੇ ਦਿਨ ਜਾਣਾ ਹੀ ਹੈ ਨਾ।
ਬਿਲਕੁਲ ਬਿਲਕੁਲ।
ਕਹਿੰਦਾ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਹੀ ਮਰ ਜਾਣਾ। ਤੋ ਆਹ ਕਰਕੇ ਬੇਨਤੀ ਹੈ, ਪਰ ਲਗੌੜ ਜੀ ਦੁਖੀ ਬਹੁਤ ਕਰਦੀ ਹੈ।
ਹੂੰ ਹੂੰ।
ਤੇ ਮੈਂ ਇਹ ਗੱਲ ਕਹਿੰਦਾ ਵੀ ਜਾਣ ਦਿਓ ਭਾਈ, ਨਾ ਇਹਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ, ਮੈਂ ਤੁਹਾਨੂੰ ਰਾਜੀ ਰੋ ਜਿਉਂਦੇ ਰਹੋ ਭਾਈ। ਆਹ ਜਿਹੜੀ ਲਗੌੜ ਜੀ ਰਹਿੰਦੀ ਸਾਡੇ, ਤੇ ਇਹ ਭਾਈ ਤੰਗ ਬਹੁਤ ਕਰਦੀ ਹੈ ਭਾਈ।
ਹਾਂ ਬਿਲਕੁਲ। ਹਾਂ ਹਾਂ।
ਮੇਰੇ ਕੋਈ ਮੇਰੀ ਕੋਲ ਸੁਣਦਾ, ਇੱਕ ਫੁੱਲਾਂ ਵਾਲੀ ਕਾਰ ਕੋਲ ਖੜ੍ਹ ਕੇ ਮੈਂ ਫੋਟੋ ਖਿਚਾਈ, ਮੈਂ ਆਹ ਤੇ ਕਾਰ ਤਾਰ ਖੜ੍ਹੀ ਹੈ, ਤੇ ਮੈਂ ਭਾਈ ਤੁਹਾਡੀ ਕੁੜੀ ਵੀ ਹੁਣ ਆ ਗਿਆ, ਤੇ ਜੇ ਤਾਂ ਉਹ ਸੋਹਣੀ ਤਾਂ ਲੈ ਜੂ, ਤੇ ਬੰਬੂ ਕਾਟ ਤੁਹਾਨੂੰ ਦੇਣਾ ਪਊਗਾ।
ਹੂੰ। ਅੱਛਾ। ਹੂੰ
ਬੰਬੂ ਕਾਟ ਜਿਹੜਾ ਪਟਾਕੇ ਜੇ ਮਾਰਦਾ, ਭਾਵੇਂ ਡਿੱਗੀ ਭਾਵੇਂ ਤਾਂ ਕੁਛ ਕੋਈ ਗੱਲ ਨਹੀਂ, ਬੰਬੂ ਕਾਟ ਉਹ ਪਟਾਕੇ ਮਾਰਨ ਵਾਲਾ।
ਹੂੰ ਹੂੰ। ਅੱਛਾ। ਹੂੰ ਹੂੰ।
ਤੇ ਆਹ ਕਰਕੇ ਫਿਰ ਦੁਖੀ ਹੋ ਕਹਿੰਦਾ ਨਾ।
ਹੂੰ ਹੂੰ।
ਤੇ ਇਸ ਤੋਂ ਸਾਡੇ ਟਾਈਮ ਧੀ ਨੂੰ ਧੀ ਸਮਝਦੇ, ਭੈਣ ਨੂੰ ਭੈਣ। ਅੱਜ ਵੀ ਮੈਂ ਕਹਿੰਦਾ ਮੈਂ ਬੇਦਾਗ ਬੇਦਾਗੀ ਬੰਦਾ, ਕੋਈ ਮੇਰੇ ਸਪੇ ਵਿੱਚ ਕਹਿ ਕੇ ਦਿਖਾਵੇ ਕਿਸੇ ਧੀ ਭੈਣ ਨੂੰ ਮੈਂ ਬੁਰਾ ਭਲਾ ਬੋਲਿਆ ਹੋਵਾਂ
ਬਿਲਕੁਲ ਬਿਲਕੁਲ। ਤੇ ਕਦੇ ਰਿਸ਼ਤੇਦਾਰਾਂ ਨੇ ਕਦੇ ਇਸ ਚੀਜ਼ ਤੋਂ ਅਲਰਜੀ ਕਰੀ ਹੈ ਕਦੇ, ਵੀ ਜਿਵੇਂ ਤੁਹਾਡੀ ਕੋਈ ਵੀਡੀਓ ਦੇਖ ਲਈ ਵੀ ਕੋਈ ਸਿਹਰਾ ਬੰਨ੍ਹ ਕੇ ਤੁਸੀਂ ਜਾਂ ਐਂ ਬੋਲਦੇ ਜਾਂ ਉਹ ਬੋਲਦੇ ਆ?
ਜਾਂ ਕਿਸੇ ਕੁੜੀ ਕਿਵੇਂ। ਉਹ ਤਾਂ ਸੋ ਜਰ ਜੰਬਲ ਗਏ
ਅੱਛਾ, ਉਹ ਤੁਹਾਡੇ ਰਿਸ਼ਤੇਦਾਰ ਰਿਸ਼ਤੇਦਾਰ ਜਿਹੜੇ ਤੁਹਾਡੇ ਰਿਸ਼ਤੇਦਾਰ ਭੈਣ ਭਾਈ।
ਨਾ, ਰਿਸ਼ਤੇਦਾਰ ਤਾਂ ਉਹ ਵਿਚਾਰੇ ਕੀ ਕਰਨਗੇ ਕਿਸੇ ਨੂੰ।
ਅੱਛਾ, ਨਹੀਂ ਮੰਨ ਲਓ ਉੱਦਾਂ ਕਦੇ ਉਹਨਾਂ ਨੇ ਕਿਹਾ ਵੀ ਵੀ ਬਾਪੂ ਜੀ ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਜਾਂ ਵੀ ਹਾਂ?
ਨਹੀਂ ਦੇਖੋ, ਉਹ ਮੈਨੂੰ ਤਾਂ ਕਹਿਣ ਜੇ ਮੈਂ ਗਲਤ ਕੰਮ ਕਰਦਾ ਵਾਂ।
ਠੀਕ ਹੈ।
ਦੇਖੋ, ਜੇ ਕੋਈ ਇੱਕੀ ਇੱਕੀ ਰੁਪਏ ਅੱਗੇ ਇੱਕੀ ਚੱਲਦੇ ਹੁੰਦੇ ਉਹਦੇ ਦੇ, ਜੇ ਕੋਈ ਇੱਕੀ ਪਾਉਂਦਾ ਉਹਨੂੰ ਇਕਤਾਲੀ ਪਾਓ, ਉਹਨੂੰ ਇਕਤਾਲੀ ਪਾਓ ਉਹਨੂੰ।
ਹਾਂ ਹਾਂ। ਠੀਕ ਹੈ। ਇੱਕੀ ਇੱਕੀ ਨੂੰ ਇਕੱਤੀ ਦਾ ਸੁਣਿਆ ਸੀ, ਤੁਸੀਂ ਇਕਤਾਲੀ ਪਾਤੀ।
ਮੈਂ ਤਾਂ ਮਤਲਬ ਮਤਲਬ ਦੁਨੀਆ ਪੜ੍ਹ ਪੜ੍ਹ ਲੈਂਦਾ।
ਠੀਕ ਹੈ। ਆ ਤੁਸੀਂ ਥੋੜੀ ਦਸ ਵੱਧ ਹੀ ਪਾਤੀ ਅੱਜ।
ਹੂੰ।
ਬਸ ਬਸ ਤੇ ਖਜ਼ਾਨਾ ਆਪਣੇ ਮਹਾਰਾਜ ਖਾਲੀ ਨਾ ਕਰਾਵੇ। ਮੈਂ ਇੱਕ ਗੱਲ ਸੋ ਮੇਰੀ ਜ਼ਿੰਦਗੀ ਦਾ ਫੈਸਲਾ ਹੈ ਵੀ ਜਿਹੜੀ ਮੇਰੇ ਛਿਆਸੀ ਸਾਲ ਦੀ ਉਮਰ ਮੈਂ ਤੁਰਿਆ ਫਿਰਦਾ, ਦੋ ਤਿੰਨ ਰੁਪਏ ਸੇਰ ਕੋ ਹੁੰਦੇ ਸੀ, ਘਿਓ ਬਥੇਰਾ ਖਾਧਾ, ਨਸ਼ਾ ਕੋਈ ਕਰਦੇ ਨਹੀਂ, ਫੀਮ ਸਾਡੇ ਕੋਲ ਟੰਮ ਚ ਇੰਨੀ ਦੇ ਆਉਂਦੀ ਸੀ।
ਹਾਂ ਹਾਂ। ਹੂੰ। ਹਾਂ ਹਾਂ। ਹੂੰ ਹੂੰ।
ਜਿਹੜਾ ਮੈਂ ਹੁਣ ਇਸ ਉਮਰ 'ਚ ਤੁਰਿਆ ਫਿਰਦਾ, ਕਿਸੇ ਦਾ ਮਹਾਰਾਜ ਨੇ ਭਲਾ ਕਰਾਉਣਾ, ਵੀ ਬੁੜਾ ਤੁਰਿਆ ਫਿਰਦਾ ਤਾਂ ਮਰਦੀ।
ਹਾਂ ਹਾਂ। ਠੀਕ ਹੈ।
ਮੰਟੂ ਕੋਲੇ ਜਾ ਕੇ ਆਇਆ ਜੀ ਪਿੰਡ ਆਸਣ 'ਚ, ਪਹਿਲਾਂ ਰੁਪਈਏ ਦੇ ਕੇ ਆਇਆ, ਉਹ ਤੋਂ ਬਾਅਦ ਪੰਜ ਹਜ਼ਾਰ ਦੇ ਕੇ ਆਇਆ, ਚਾਰ ਹਜ਼ਾਰ ਹੁਣ ਦੇ ਕੇ, ਚਾਰ ਹਜ਼ਾਰ, ਚਾਰ ਪੰਜ ਹਜ਼ਾਰ ਆ। ਮੇਰੇ ਕੋਲ ਵੀਡੀਓ ਪੜੀ ਵੀ ਉਹਦੀ।
ਠੀਕ ਹੈ।
ਹਾਂਜੀ,
ਨਹੀਂ, ਵਧੀਆ ਪਿਆਰ ਕਰਦੇ ਤੁਹਾਨੂੰ ਸਾਰੇ।
ਉਹ ਤਾਂ ਮੇਰੇ ਅੱਛਾ ਉਹ ਮੇਰੇ ਪੈਰੀ ਲਾਉਣ ਲੱਗ ਗਿਆ, ਮੈਂ ਕਿਹਾ ਆਸ਼ੀਰਵਾਦ ਤੇ ਬੁੜੀ ਜਿਉਂਦੀ ਰਹੇ, ਉਹ ਤੇ ਵੀ ਹੱਸ ਕੇ ਆਇਆ ਮੈਂ।
ਬਾਕੀ ਜਦੋਂ ਚੰਗੇ ਕੰਮ ਕਰਦੇ ਹੋ ਨਾ। ਹਾਂ ਹਾਂ ਹਾਂ। ਅੱਛਾ, ਤੇ ਹੋਰ ਸੁਣਾ ਫਿਰ ਬਾਪੂ, ਕੀ ਬਣਦਾ ਅੱਜ ਕੱਲ੍ਹ ਜ਼ਿੰਦਗੀ 'ਚ?
ਹਾਂਜੀ, ਬਸ ਕਹਿੰਦਾ ਆਈ ਜਵਾਨੀ ਰੁੜ ਫੁੜ ਜਾਨੀ, ਜੋ ਹੜਾਂ ਦਾ ਪਾਣੀ, ਅੱਖਾਂ ਦੇ ਨਾਲ ਗੱਲਾਂ ਕਰਦੀ ਤੋਰ ਤੋਰੇ ਮਸਤਾਨੀ। ਗਈ ਜਵਾਨੀ ਆ ਬੁਢਾਪਾ, ਨੌ ਮੌਜ ਨਾ ਮੇਲਾ, ਝੜ ਗਏ ਦੰਦ ਮੋਤੀਆਂ ਵਰਗੇ, ਬਣ ਗਏ ਰੂਪ ਕਰੇਲਾ, ਕੀਤੇ ਪਾਪਾਂ ਤੋਂ ਪਛਤਾਉਂਦੀ, ਹੱਥ ਨਹੀਂ ਆਉਂਦਾ ਵੇਲਾ।
ਠੀਕ ਹੈ। ਤੇ ਜਦੋਂ ਬਾਪੂ ਤੁਸੀਂ ਅੰਮ੍ਰਿਤਧਾਰੀ ਰੂਪ 'ਚ ਆਏ ਹੋ, ਉਦੋਂ ਫਿਰ ਉਮਰ ਕਿੰਨੀ ਸੀ ਤੁਹਾਡੀ?
ਹਾਂਜੀ, ਉਦੋਂ ਚਾਲੀ ਕੁ ਸਾਲ ਦਾ ਸੀਗਾ,
ਚਾਲੀ ਕੁ ਸਾਲ ਦੇ ਸੀਗੇ। ਉਦੋਂ ਪਹਿਲਾਂ ਦਾ ਮਾਹੌਲ ਕਿਹੋ ਜਿਹਾ ਸੀ ਤੁਹਾਡਾ ਫਿਰ?
ਵਧੀਆ ਸੀ,
ਕਿਵੇਂ ਜੇ ਰੰਗ ਮਾਣਿਆ ਜ਼ਿੰਦਗੀ ਦਾ ਉਦੋਂ?
ਚੜ੍ਹਦੀ ਕਲਾ ਚ
ਨਹੀਂ, ਉਦੋਂ ਰੰਗ ਕਿਵੇਂ ਦਾ ਮਾਣਿਆ ਜ਼ਿੰਦਗੀ ਦਾ ਤੁਸੀਂ?
ਰੰਗ ਜਿਹੜੇ ਖੁਸ਼ ਆਈ ਜਵਾਨੀ ਕਹਿੰਦਾ ਤਾਂ ਵੀ ਆਈ ਜਵਾਨੀ ਰੁੜ ਫੁੱਟ ਜਾਣੀ, ਜੋ ਹੜਾਂ ਦਾ ਪਾਣੀ, ਅੱਖਾਂ ਨਾਲ ਗੱਲਾਂ ਕਰੀ ਤੋਰ ਤੋਰੇ ਮਸਤਾਨੀ, ਕਹਿੰਦਾ ਤਾਂ ਤੁਹਾਨੂੰ।
ਹਾਂ ਹਾਂ। ਅੱਛਾ, ਉਦੋਂ ਫਿਰ ਮਸਤਾਨੀ ਤੌਰ ਤੁਰਦੇ ਸੀ। ਕੋਈ ਇਹੋ ਜਿਹਾ ਵਾਕਿਆ ਤੁਹਾਡੀ ਜ਼ਿੰਦਗੀ ਦਾ ਜਿਹੜਾ ਜਵਾਨੀ ਪਹਿਰੇ ਤੁਹਾਡਾ, ਜਿਹੜਾ ਤੁਹਾਡੇ ਅੱਜ ਵੀ ਦਿਲ 'ਚ ਘਰ ਕਰਦਾ, ਉਹ ਗੱਲ ਸੁਣਾਓ ਕੋਈ।
ਮੇਰੀ ਗੱਲ ਸੁਣ ਲਓ, ਸੀ ਤਾਂ ਮੈਂ ਵੀ ਕਾਲਾ ਜਾ, ਪਰ ਮੇਰਾ ਕੋਈ ਅਰਮਾਨ ਸੀ।
ਹਾਂਜੀ। ਹਾਂ। ਠੀਕ ਹੈ।
ਉਦੋਂ ਨਾ ਚਾਹ ਦਾ ਪਿਆਉਂਦੇ ਸੀ, ਸ਼ੱਕਰ ਦਾ ਪਾਣੀ ਪਿਆਉਂਦੇ ਹੁੰਦੇ ਸੀ ਕੋਰੇ ਦੌੜਿਆਂ ਦਾ।
ਅੱਛਾ।
ਉਹ ਭਈ ਮੇਰੇ ਘਰ ਲਈ ਕਾਲੀ ਸੀ, ਉਹ ਦਿੱਤੀ ਮੈਂ ਛੱਡ, ਉਹ ਮੂੰਹ 'ਚ ਛੱਡ ਦਿੰਦੇ ਸੀ।
ਅੱਛਾ। ਅੱਛਾ।
ਇੱਕ ਤਾਂ ਅੱਗੇ ਗਿੱਧਾ ਪਾਉਂਦੀਆਂ ਕੁੜੀਆਂ ਤੀਆਂ ਚ ਕਿ ਲੇਖ ਜਾਣਗੇ ਨਾਲੇ ਵੀ ਉੱਠ ਜਾ ਬਰਮੇ ਨੂੰ, ਵੀ ਜਿੱਥੇ ਮਰਜ਼ੀ ਬਹੁਤ ਲਿਖੇ ਨਾਲ ਜਾਓ।
ਹੂੰ। ਅੱਛਾ।
ਤੇ ਹੁਣ ਮੈਂ ਪਹਿਲਾਂ ਖੜਕ ਸਿੰਘ ਵਾਲੇ ਦਾ ਸੀ ਮੋੜ ਮੰਡੀ ਕੋਲੇ, ਤੇ ਹੁਣ ਮੈਂ ਮੈਂ ਪੱਖੋਂ ਕਹਿ ਕੇ ਮਿਲੀ ਇਹ ਵੀ ਕਾਲੀ ਆ।
ਹੂੰ। ਅੱਛਾ।
ਤੇ ਪਰ ਮੈਂ ਤਾਂ ਹੁਣ ਜੇ ਮੇਰੇ ਰੱਬ ਨੇ ਮੇਰੀ ਸੁਣਨੀ, ਮੈਂ ਤਾਂ ਗੜੇ ਜੰਡਾ ਵਿਆਹ ਕਰੂੰ, ਨਾਲੇ ਮੋਦੀ ਨੂੰ ਲੱਖ ਰੁਪਏ ਦਾ ਬੰਬੂ ਕੱਢ ਦਊ ਕਰਾਊਂਗਾ।
ਠੀਕ ਹੈ। ਅੱਛਾ, ਇਹ ਤੋਂ ਬਾਅਦ ਅੰਗਰੇਜ਼ਣ ਦਾ ਕਰਾਉਣਾ ਹਲੇ? ਅੱਛਾ, ਤਾਂ ਉਮਰ ਕੁਛ ਨਹੀਂ ਤੁਹਾਡੀ ਹਲੇ ਤਾਂ।
ਆਹ ਤਾਂ ਫਿਰ ਵੀਹ ਸਾਲ ਦਾ ਲੜਕਾ ਹੈਗਾ
ਠੀਕ ਹੈ ਗੱਲ। ਬਾਕੀ ਸਾਰੀਆਂ ਗੱਲਾਂ ਬਾਪੂ ਤੁਹਾਡੀਆਂ ਵਧੀਆ ਨੇ, ਪਰ ਹੁਣ ਜਾਂਦੇ ਜਾਂਦੇ ਸਾਡੇ ਸੱਜਣਾ ਦੇ ਲਈ ਇੱਕ ਨਿੱਘਾ ਜਿਹਾ ਕੋਈ ਸੁਨੇਹਾ ਹੋ ਜੇ ਕੋਈ।
ਇਹਨਾਂ ਦਾ।
ਹਾਂ, ਕੋਈ ਵੀ ਤੁਸੀਂ ਜਿਹੜਾ ਸੁਨੇਹਾ ਤੁਸੀਂ ਕੋਈ ਨਵੀਂ ਉਮਰ ਦੇ ਨੌਜਵਾਨ ਨੇ, ਚਾਹੇ ਕੋਈ ਸਿਆਣੀ ਉਮਰ ਦੇ ਦੇਖ ਰਹੇ ਨੇ, ਉਹਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੱਖਰਾ ਕੀ ਲੈ ਕੇ ਆ ਰਹੇ ਹੋ, ਜਾਂ ਉਹਨਾਂ ਲਈ ਕੀ ਸੁਨੇਹਾ ਵੀ ਤੁਸੀਂ ਕੀ ਕਰਕੇ ਉਹਦਾ ਚੰਗਾ ਜੀਵਨ ਜਿਹੜਾ ਬਣਾ ਸਕਦੇ ਹੋ?
ਮੈਂ ਤਾਂ ਇਹ ਗੱਲ ਕਹਿਣਾ
ਹਾਂਜੀ
ਵੀ ਜਿਹਦੇ ਮਾਂ ਦੇ ਪੇਟ 'ਚ ਨੌ ਮਹੀਨੇ ਸੀ ਰਹਿ ਕੇ ਆਏ ਹੋ, ਮਾ ਬਾਣੀ 'ਚ ਵੀ ਲਿਖਿਆ ਗੁਰਦੇਵ ਮਾਤਾ ਗੁਰਦੇਵ ਪਿਤਾ,
ਹਾਂਜੀ। ਬਿਲਕੁਲ ਬਿਲਕੁਲ।
ਉਹ ਤੋਂ ਤੁਸੀਂ ਪੁੱਛਦੇ ਨਹੀਂ ਹੋ।
ਹੂੰ।
ਉਹ ਸੱਤਰ ਅੱਸੀ ਹਜ਼ਾਰ ਦਾ ਕੁੱਤਾ ਲੈ ਕੇ ਉਹਦੇ ਪ੍ਰਾਹੁਣਾ ਵਾਂਗੂ ਸੇਵਾ ਕਰਦੇ ਹੋ, ਬੁੜੇ ਬੁੜੇ ਨੂੰ ਕਿੱਥੇ ਥੁੱਕਦਾ ਕਿੱਥੇ ਹੋ, ਠੀਕ ਹੈ ਵੀ ਥੁੱਕਦਾ ਕਿੱਥੇ ਹੋ, ਉਹ ਥੁੱਕਣਗੇ ਕਿੱਥੇ?
ਸਹੀ ਗੱਲ ਆ।
ਉਹ ਕੱਢ ਕੇ ਸੜਕਾਂ ਛੱਡ ਜਾਂਦੇ ਨੇ ਉਹਨੂੰ ਤਾਂ ਹਸਨਪੁਰ ਮਤਲਬ ਜਿਹੜਾ ਮੰਟੂ ਆ ਬਾਈ ਗੁਰਪ੍ਰੀਤ ਆ, ਇਹ ਲਿਆਂਦੇ ਚੱਕ ਚੱਕ ਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ ਗੱਲ।
ਇਹ ਜੱਗ ਜੱਗ ਜਾਂਦਾ, ਇਹ ਕਿਉਂ ਨਹੀਂ ਜਾਂਦਾ? ਇਹਦੇ ਅੰਦਰ ਦਇਆ ਹੈ। ਦਇਆ ਬਿਨਾਂ ਸਿੱਧ ਕਿਸੇ, ਜਿਹਦੇ ਅੰਦਰ ਦਇਆ ਹੀ ਨਹੀਂ ਹੋਊਗਾ ਤਾਂ ਉਹ ਸਿੱਧ ਕਾਹਦਾ, ਸੰਤ ਕਾਹਦਾ ਉਹ?
ਸਹੀ ਗੱਲ ਹੈ ਜੀ।
ਪਰ ਇੱਕ ਗੱਲ ਹੋਰ ਵੀ ਹੈ, ਭੇਖ ਵਟਾਇਆ ਜਗਤ ਵਿਖਾਇਆ ਲੋਕਾਂ ਕੋ ਬਸ ਕੀਨ। ਤੇ ਮੈਂ ਤਾਂ ਇਹੋ ਜਿਹਾ ਕੰਮ, ਮੈਂ ਤਾਂ ਕੁੱਤੇ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦਾ। ਹੁਣ ਮੈਨੂੰ ਇਹ ਪੁੱਛੋ ਤੂੰ ਕੁੱਤੇ ਨੂੰ ਸਤਿ ਸ੍ਰੀ ਅਕਾਲ ਕਾਹਤੋਂ ਬੁਲਾਉਣਾ ਹੈਗਾ?
ਬਿਲਕੁਲ ਬਿਲਕੁਲ।
ਮੈਂ ਕੁੱਤੇ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਉਣਾ, ਸਾਨੂੰ ਮਾਰਗ ਦੱਸਿਆ ਬਾਬਾ ਨਾਮਦੇਵ ਨੇ। ਉਹ ਰੋਟੀ ਪਕਾ ਕੇ ਨਾ ਅੰਦਰ ਕੁੱਜਾ ਘਿਓ ਵਾਲਾ ਚੱਕਣ ਲੱਗ ਗਿਆ। ਉਹ ਕੁੱਤਾ ਚੱਕ ਕੇ ਚਾਰੇ ਪੰਜੇ ਰੋਟੀ ਗੜੱਪ ਦੇ ਮੂੰਹ 'ਚ ਪਾ ਕੇ ਭੱਜ ਚੱਲਿਆ।
ਅੱਛਾ।
ਉਹ ਬਾਬਾ ਨਾਮਦੇਵ ਪਾ ਚੱਕ ਕੁੱਜਾ ਘਿਓ ਵਾਲਾ ਚੱਕ ਕੇ ਮਗਰੇ ਭੱਜ ਲਿਆ, ਕਹਿੰਦੇ ਖੜ ਜਾਓ ਖੜ ਜਾਓ ਮਹਾਰਾਜ, ਰੁੱਖੀ ਰੋਟੀ ਨਾ ਖਾਓ, ਚੋਪੜ ਕੇ ਖਾਇਓ।
ਰੁੱਖੀ ਨਾ ਖਾਇਓ, ਹਾਂ।
ਉਹ ਕਹਿੰਦਾ ਵੀ ਖਬਰ ਕਿ ਭਗਵਾਨ ਕੁੱਤੇ ਹੀ ਰੂਪ ਨਾ ਹੋਵੇ।
ਬਿਲਕੁਲ ਜੀ ਬਿਲਕੁਲ।
ਤੇ ਮੈਂ ਇੱਕ ਜੋਗਣਾ ਬਾਹਲੇ ਮੇਰੇ ਵਾਂਗੂ ਕਾਲਾ ਰੰਗ ਹੈ ਜਿਹਾ, ਉਹ ਮੈਂ ਜਦੋਂ ਮੈਨੂੰ ਮਿਲਦੇ ਨੂੰ ਪੰਜ ਸੱਤ ਦਸ ਰੁਪਏ ਮੈਂ ਦਿੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੈਂ ਮੈਂ ਇੱਕ ਮੁੰਡੇ ਨੂੰ ਕਿਹਾ ਮੇਰੇ ਵੀਡੀਓ ਬਣਾ ਦੇ, ਉਹਨੇ ਬਣਾਤਾ।
ਅੱਛਾ।
ਉਹ ਤੇ ਮੈਂ ਥੋੜ੍ਹਾ ਡਾਇਲੋਗ ਜਿਹੇ ਬਾਹਲੇ ਮਾਰਦਾ,
ਅੱਛਾ।
ਜੋਤ ਸੇ ਜੋਤ ਜਗਾਤੇ ਚੱਲੋ, ਪ੍ਰੇਮ ਕੀ ਗੰਗਾ ਬਹਾਤੇ ਚੱਲੋ, ਰਾਹੋਂ ਮੇਂ ਹੈ ਜੋ ਦੀਨ ਦੁਖੀ ਉਸਕੋ ਗਲੇ ਸੇ ਲਗਾਤੇ ਚੱਲੋ।
ਠੀਕ ਹੈ ਜੀ। ਹੂੰ। ਠੀਕ ਹੈ।
ਮੈਂ ਉਹਨੂੰ ਗਲੇ ਲਗਾ ਕੇ ਮਾਈ ਨੂੰ, ਜੋਗਣ ਨੂੰ, ਤੇ ਮਗਰ ਉਹਦੇ ਪੈਰੀ ਸਲਾਤੇ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਕਹਿੰਦਾ ਪਾਟੇ ਕੱਪੜੇ ਗਰੀਬ ਨਾ ਜਾਣੀ, ਦਿਲ ਵਿੱਚ ਰੱਬ ਵਸਦਾ। ਰੱਬ ਇਹਦੇ ਚ ਮਿਲੂਗਾ, ਉਹ ਧਨਾਢਿਆਂ ਚ ਨਹੀਂ ਮਿਲਣਾ, ਹੰਕਾਰੀ ਪੁਰਸ਼ਾਂ ਚੋਂ।
ਬਿਲਕੁਲ
ਕਹਿੰਦੇ ਹੋਮਾਂ ਦਾ ਰੋਗ ਬੁਰਾ, ਲਾਗੇ ਨਾ ਕਿਸੇ ਨੂੰ ਜਾਵੇ। ਇੱਕ ਸਕਿੰਟ, ਗੁਰੂ ਸਾਹਿਬ ਦੀ ਬਾਣੀ ਦਾ ਲੇਖ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜੋ ਕੰਚਨ ਸਾ ਘਟਲ ਹੈ।
ਬਿਲਕੁਲ ਬਿਲਕੁਲ।
ਕੰਚਨ ਕਹਿੰਦੇ ਨੇ ਸੋਨੇ ਨੂੰ, ਜੋ ਸੁਨਿਆਰ ਲਾ ਦੇ ਨਾ ਸੁਹਾਗਾ ਤੇ ਪਾਣੀ ਬਣਾ ਦੂ। ਤਿੰਨ ਫੁ- ਤਿੰਨੇ ਚੀਜ਼ ਜੀਭ ਹੈ, ਸੱਤ ਫੁੱਟ ਦਾ ਜੋਰ ਤੇ ਭੱਦਾ ਬੋਲੋ ਢਹਿ ਢੇਰੀ ਕਰ ਦੂ। ਜਿਹੜੀ ਸੀ ਰੇਹੜੀ ਵਾਲੇ ਨੇ ਸਾਡੇ ਮੂਹਰੇ ਘਰ ਲਾ ਦੇਣਗੇ, ਪਿੱਛੇ ਕਰ।
ਠੀਕ ਹੈ ਜੀ।
ਮੈਂ ਕਿਹਾ ਪਰ ਸਿੰਘ ਦਾ ਘਰ, ਮੈਂ ਪਿੱਛੇ ਤਾਂ ਨਹੀਂ ਹਟਦਾ, ਅੱਗੇ ਵਧੂ,
ਠੀਕ ਹੈ ਜੀ। ਅੱਗੇ ਵਧੂ, ਬਿਲਕੁਲ।
ਨਾ ਡਰਨਾ ਨਾ ਡਰਾਉਣਾ। ਉਹ ਕੀ ਉਹ ਤਾਂ ਰੱਬ ਤਾਂ ਨਹੀਂ ਬਣ ਗਏ ਤਾਂ ਕਾਰ ਖਰੀਦ ਲਈ।
ਹਾਂ ਹਾਂ, ਬਿਲਕੁਲ ਬਿਲਕੁਲ।
ਤੁਸੀਂ ਆਨੇ ਆਨੇ ਸੌਦੇ ਵਿੱਚ ਆਓ ਪਹਿਲਾਂ ਆਨੇ ਆਨੇ ਦਾ, ਰੱਬ ਤੋਂ ਡਰ ਜਾਓ। ਇੱਕ ਬੱਸ ਵਾਲੇ ਨੇ ਮੋੜੋਂ ਜਾਣਾ ਹੁੰਦਾ ਮੈਂ,
ਹੂੰ।
ਉਹ ਸੜਕ ਤੋਂ ਮਾੜਾ ਹੀ ਮਿਲਿਆ ਵੀ ਇੱਕ ਇੱਕ ਟਾਇਰ ਭਾਈ ਤੂੰ ਲੈ, ਇੱਕ ਮੈਂ ਲਾ ਲੈਣਾ, ਤੇ ਮੈਂ ਵੀ ਖੜਾਤਾ ਭਾਈ ਉੱਥੇ।
ਅੱਛਾ। ਹਾਂ ਹਾਂ। ਠੀਕ ਹੈ।
ਮੈਂ ਕਿਹਾ ਬੰਦੇ ਨੂੰ ਬੰਦਾ ਸਮਝ।
ਹਾਂ ਹਾਂ, ਬਿਲਕੁਲ ਬਿਲਕੁਲ।
ਅੱਗੇ ਤਾਂ ਬੱਸ ਆ, ਮੈਂ ਕਿਹਾ ਫਿਰ ਇਹ ਕਿਹੜਾ ਬੱਸ ਨੂੰ ਘੱਟ ਆ।
ਹਾਂ ਆ, ਠੀਕ ਹੈ ਗੱਲ, ਹਾਂ ਹਾਂ
ਕਿਆ ਗੱਲ ਹੈ ਜੀ, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਮੇਰਾ ਮੇਰੇ ਤੇ ਠੰਡਾ ਛਿੜਕਤਾ ਤੇ ਤੁਹਾਡੇ ਘਰੇ ਫੀਸਟ ਹੋ ਗਈ ਹੁਣ ਮੇਰੀ।
ਹਾਂ, ਹੈ ਨਾ, ਬਿਲਕੁਲ ਬਿਲਕੁਲ।
ਕੁਰਕੁਰੇ ਲਿਆ ਦੇ ਪੰਜ ਰੁਪਈਆਂ ਦੇ।
ਮੈਂ ਕਿਹਾ ਜਿਹੋ ਜਿਹਾ ਕੋਈ ਮਰਜ਼ੀ ਖਾਇਓ ਬਾਬੇ, ਜੋ ਮਰਜ਼ੀ। ਤੇ ਫੱਕਰ ਬੰਦੇ ਨੇ ਰੱਬੀ ਰੂਹਾਂ ਦਿਲ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਕੇ ਬਹੁਤ ਆਨੰਦ ਆਇਆ। ਮੇਰਾ ਖਿਆਲ ਆ ਤੁਹਾਨੂੰ ਵੀ ਸਾਰਿਆਂ ਨੂੰ ਆਨੰਦ ਆਇਆ ਹੋਊਗਾ। ਤੇ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਤੇ ਹੋ ਸਕੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।